ਹੁਣ ਉੱਥੇ ਜੀ ਮੂੰਹ ਤੇ ਮਾਸਕ ਲਾ ਕੇ ਨਿਕਲਦੀ ਹੈ ਜਿੱਥੇ ਵੀ ਜਾਂਦੀ ਹੈ ਇਹ। ਮੈਂ ਤਾਂ ਇਹੀ ਕਹਿਣਾ ਉੱਥੇ ਜਿੰਨੇ ਐਨ ਆਰ ਆਈ ਵੀਰ ਆ ਵੀ ਇਹਨੂੰ ਨਾ ਤਾਂ ਕਮਰਾ ਦਿੱਤਾ ਜਾਵੇ, ਨਾ ਇਹਨੂੰ ਕੋਈ ਕੰਮ ਦਿੱਤਾ ਜਾਵੇ। ਜਦੋਂ ਏਅਰਪੋਰਟ 'ਤੇ ਉਤਰਦੀ ਆ, ਉੱਥੇ ਪੁੱਛਦੇ ਆ ਜਦੋਂ ਸਟੱਡੀ ਪਰਮਿਟ ਲੈਂਦੇ ਆ ਵੀ ਮੈਰਿਡ ਆ ਕਿ ਅਨਮੈਰਿਡ, ਉੱਥੇ ਵੀ ਇਹਨੇ ਅਨਮੈਰਿਡ ਸ਼ੋਅ ਕੀਤਾ। ਬਾਕੀ ਹੁਣ ਕਾਲਜ ਚੋਂ ਮੁੰਡਿਆਂ ਦੇ ਵੀ ਕੁੜੀਆਂ ਦੇ ਗਾਂਹ ਦੀ ਗਾਂਹ ਮੈਸੇਜ ਆ ਰਹੇ ਵੀ ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਇਹ ਵਿਆਹੀ ਵੀ ਆ, ਵੀ ਉੱਥੇ ਵੀ ਐਂ ਦੱਸਿਆ ਹੋਇਆ ਸੀ ਵੀ ਮੈਂ ਅਨਮੈਰਿਡ ਆ। ਸਿੱਧਾ ਹੀ ਜਵਾਬ ਦੇਤਾ ਵੀ ਨਾ ਮੈਨੂੰ ਪਹਿਲੇ ਦਿਨੋਂ ਪਸੰਦ ਆ, ਮੈਂ ਨਾ ਮੈਂ ਤੈਨੂੰ ਸੱਦਣਾ, ਨਾ ਮੈਂ ਤੇਰੇ ਨਾਲ ਰਹਿਣਾ।
ਗੱਲ ਕਹਿਤੀ ਵੀ ਤੁਸੀਂ ਪਸੰਦ ਹੀ ਨਹੀਂ ਹੈਗੇ।
ਪਸੰਦ ਹੀ ਨਹੀਂ, ਪਹਿਲੇ ਦਿਨੋਂ ਨਹੀਂ ਪਸੰਦ।
ਤਸਵੀਰਾਂ ਤਾਂ ਤੁਸੀਂ ਦਿਖਾਈਆਂ ਵੀ ਤੁਹਾਡੇ ਨਾਲ ਵਿਆਹ ਹੋ ਰਿਹਾ, ਵਿਆਹ ਵਿਆਹ ਪੂਰਾ ਐਂ ਲੱਗ ਰਿਹਾ ਵੀ ਜਿੱਦਾਂ ਨਾਰਮਲ ਸਾਰੇ ਵਿਆਹ ਹੁੰਦੇ ਆ, ਰੀਤੀ ਰਿਵਾਜਾਂ ਨਾਲ ਹੁੰਦੇ ਆ, ਉੱਦਾਂ ਵਿਆਹ ਹੋ ਰਿਹਾ। ਉਸ ਤੋਂ ਬਾਅਦ ਤੁਸੀਂ ਘੁੰਮਣ ਫਿਰਨ ਵੀ ਜਾਂਦੇ ਰਹੇ ਹੋ।
ਹਾਂਜੀ ਹਾਂਜੀ।
ਉਦੋਂ ਜਦੋਂ ਇੱਥੇ ਸ਼ੋਪਿੰਗਾਂ ਕਰਨ ਜਾਂਦੀ ਹੁੰਦੀ ਸੀ ਨਾਲ ਇਹਦੇ, ਐਂ ਖਾਣ ਪੀਣ ਨੂੰ ਤਾਂ ਵੀ ਚੱਲ ਅੱਜ ਰੈਸਟੋਰੈਂਟ 'ਚ ਜਾਣਾ ਅਤੇ ਜਾਂ ਗੱਡੀ 'ਚ ਬਹਿਣਾ, ਅੱਜ ਫਿਲਮ ਵੇਖਣ ਜਾਣਾ। ਉਦੋਂ ਤਾਂ ਗੁਰਜੀਤ ਸੀਗਾ ਫਿੱਟ। ਜਦੋਂ ਲੱਗ ਗਿਆ ਪੰਤਾਲੀ ਲੱਖ ਰੁਪਈਆ, ਉਹ ਬਾਹਰ ਜਾ ਵੜੀ। ਕਾਲਜ ਬਦਲਣਾ ਸੀ, ਕਾਲਜ ਦੀ ਫੀਸ ਭਰਾ ਲਈ ਗੁਰਜੀਤ ਤੋਂ, ਫੋਨ ਲੈਣਾ ਸੀ ਫੋਨ ਵਾਲੇ ਉਹ ਇਹ ਤੋਂ ਗੁਰਜੀਤ ਤੋਂ ਮੰਗਾ ਲਏ। ਉਦੋਂ ਬਾਅਦ ਤੇ ਇਹ ਅਨਫਿੱਟ ਹੋ ਗਿਆ।
ਇਹ ਵੀ ਇਹਦੇ ਪਿਓ ਨੇ ਲਿਖਾਇਆ ਮੇਰੇ ਕੋਲੇ ਅੱਠ ਏਕੜ ਜ਼ਮੀਨ ਆ, ਤਾਂ ਜੇਕਰ ਮੇਰੀ ਕੱਲ੍ਹ ਨੂੰ ਕੁੜੀ ਮੁੱਕਰਦੀ ਆ ਤਾਂ ਮੈਂ ਆਪਦੀ ਜ਼ਮੀਨ ਵੇਚ ਕੇ ਤੁਹਾਡੇ ਪੈਸੇ ਦਊਂਗਾ। ਮੈਂ ਦੋ ਖਾਲੀ ਚੈੱਕ ਵੀ ਦੇ ਰਿਹਾ, ਜੇਕਰ ਕੁੜੀ ਮੁੱਕਰਦੀ ਤੁਸੀਂ ਪੈਸੇ ਵੀ ਕਢਾ ਸਕਦੇ ਆ, ਮੇਰੇ 'ਤੇ ਕਾਨੂੰਨੀ ਕਾਰਵਾਈ ਵੀ ਕਰਾ ਸਕਦੇ ਆ। ਉਹਦੇ 'ਤੇ ਵਿਚੋਲਿਆਂ ਦੇ ਸਾਈਨ ਹੋਏ ਵੇ ਆ, ਕੁੜੀ ਦੇ ਸਾਈਨ ਹੋਏ ਵੇ ਆ, ਅਤੇ ਇਹਦੇ ਦਾਦੇ ਦੇ, ਡੈਡੀ ਦੇ, ਸਾਰਿਆਂ ਦੇ ਸਾਈਨ ਹੋਏ ਵੇ, ਹੋਰ ਵੀ ਬੰਦਿਆਂ ਦੇ।
ਉਹ ਦੱਸਾਂਗੇ ਜੋ ਜੋ ਕੁਦਰਤੀ ਭਾਣਾ ਹੈ ਤੇ ਕੋਰਟ ਕੋਰਟ ਦੇ ਵਿੱਚ ਚੱਲੀ ਜਾਂਦਾ ਜੀ ਸਾਡਾ ਪ੍ਰੋਸੈਸ।
ਕੋਰਟ 'ਚ ਚੱਲ ਰਿਹਾ?
ਕੋਰਟ 'ਚ ਚੱਲਦਾ ਜੀ, ਹਾਈ ਕੋਰਟ ਦੇ ਵਿੱਚ।
ਨਹੀਂ, ਵੈਸੇ ਚੱਕਰ ਕੀ ਹੋਇਆ? ਕਿਉਂਕਿ ਬੱਚਿਆਂ ਦੇ ਆਪਸੀ
ਉਹ ਉਹ ਦ- ਉਹ ਦੱਸ ਦਿਆਂਗੇ ਜੀ, ਉਹ ਕਰੀ ਜਾਂਦੇ ਵਾਇਰਲ ਨੂੰ ਕਰਦੇ ਆ।
ਚਾਰ ਕਿੱਲੇ ਜ਼ਮੀਨ, ਚਾਰੇ ਕਿੱਲੇ ਦੀ ਗਹਿਣੇ ਹੋ ਗਈ। ਗੱਡੀ ਸੀ ਇਹਦੇ ਕੋਲੇ, ਗੱਡੀ ਵੇਚਤੀ ਇਹਨੇ। ਸੋਨਾ ਆਪਦੀ ਮਾਂ ਦਾ ਇਹਨੇ ਵੇਚ ਲਿਆ, ਇਹਨੇ ਰੱਖਿਆ ਤਾਂ ਆਪਦੇ ਕੋਲੇ ਕੱਖ ਨਹੀਂ। ਠੱਗੀ ਵੱਜੀ ਇਹਦੇ ਨਾਲ।
ਦਸਾਂ ਪਿੰਡਾਂ ਦੀ ਉਹ ਪੰਚਾਇਤ ਇਕੱਠੀ ਕਰ ਲੈਣ ਤੇ ਮੈਂ ਆਪਦੇ ਪੇਪਰ ਲੈ ਕੇ ਜਾਊਂਗਾ ਤੇ ਆਪਦੇ ਸਬੂਤ ਲੈ ਕੇ ਜਾਊਂਗਾ। ਜੇਕਰ ਮੈਂ ਝੂਠਾ ਹੋਇਆ ਤਾਂ ਮੈਂ ਸਾਰੇ ਪੈਸੇ ਛੱਡੂੰ। ਘਰ ਘਰ ਦੀਆਂ ਕੁੜੀਆਂ ਬਾਹਰ ਆ। ਵਿਆਹ ਤਾਂ ਆਪਾਂ ਕਰਾਉਣਾ ਹੀ ਹੈ ਕਿਸੇ ਨਾ ਕਿਸੇ ਨਾਲ, ਕਿਸੇ ਤੇ ਜੇ ਯਕੀਨ ਕਰਾਂਗੇ ਫੇਰ ਹੀ ਹੋਊਗਾ ਵਿਆਹ। ਹੁਣ ਇੰਡੀਆ 'ਚ ਤਾਂ ਹੁਣ ਕੋਈ ਘਰੇ ਤਾਂ ਕੋਈ ਕੁੜੀ ਰਹੀ ਨਹੀਂ ਗਈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਬੀਤੇ ਦਿਨਾਂ ਦੇ ਵਿੱਚ ਇੱਕ ਪੋਸਟ ਬੜੀ ਜ਼ਿਆਦਾ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਲਿਖਿਆ ਹੁੰਦਾ ਹੈ ਇੱਕ ਨੌਜਵਾਨ ਨਾਲ ਜਿਹੜੀ ਆ ਉਹ ਪੰਤਾਲੀ ਲੱਖ ਦੀ ਠੱਗੀ ਵੱਜੀ ਆ। ਜਿਹੜੀ ਠੱਗੀ ਵੱਜੀ ਉਹ ਕਿਸ ਨੇ ਨਹੀਂ ਮਾਰੀ ਆ, ਉਸ ਦੀ ਆਪਣੀ ਧਰਮ ਪਤਨੀ ਨੇ ਮਾਰੀ ਆ। ਹੁਣ ਉਸ ਨੌਜਵਾਨ ਨਾਲ ਵੀ ਗੱਲ ਕਰਦੇ ਆ। ਅੱਜ ਉਸ ਦੇ ਪਿੰਡ ਪਹੁੰਚੇ ਆ, ਜੀਤਾ ਸਿੰਘ ਵਾਲਾ ਪਹੁੰਚੇ ਆ, ਤਾਂ ਨੌਜਵਾਨ ਗੁਰਜੀਤ ਸਿੰਘ ਇਸ ਸਮੇਂ ਮੇਰੇ ਨਾਲ ਮੌਜੂਦ ਆ।
ਇਹ ਗੱਲ ਹੈ, ਇਹ ਕੇਸ ਹੈ ਵੀ ਜਿਵੇਂ ਆਪ ਸਭ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ ਵੀ ਪਹਿਲਾਂ ਵਿਆਹ ਕਰਾਇਆ ਜਾਂਦਾ, ਉਸ ਤੋਂ ਬਾਅਦ ਕੁੜੀ ਵਿਦੇਸ਼ 'ਚ ਪਹੁੰਚ ਜਾਂਦੀ ਹੈ ਅਤੇ ਉਸ ਤੋਂ ਬਾਅਦ ਜਾਂ ਤਾਂ ਫੋਨ ਚੱਕਣਾ ਬੰਦ ਕਰ ਦਿੰਦੀ ਹੈ ਜਾਂ ਇਹ ਗੱਲ ਕਹਿ ਦਿੰਦੀ ਹੈ ਵੀ ਮੈਨੂੰ ਤਾਂ ਇਹ ਮੁੰਡਾ ਪਸੰਦ ਹੀ ਨਹੀਂ। ਗੁਰਜੀਤ ਸਿੰਘ ਨਾਲ ਵੀ ਕੁਛ ਇੱਦਾਂ ਹੀ ਹੋਇਆ। ਕੁੜੀ ਕਹਿਣ ਲੱਗੀ ਵੀ ਮੈਨੂੰ ਤਾਂ ਮੁੰਡਾ ਪਸੰਦ ਹੀ ਨਹੀਂ ਸੀਗਾ ਤੇ ਵਿਆਹ ਕਿਉਂ ਕਰਾ ਲਿਆ ਫਿਰ? ਹੁਣ ਗੱਲਬਾਤ ਕਰਦੇ ਹਾਂ, ਗੁਰਜੀਤ ਸਿੰਘ ਮੇਰੇ ਨਾਲ ਮੌਜੂਦ ਹੈ। ਬਾਈ ਜੀ, ਹੋਇਆ ਕੀ ਤੁਹਾਡੇ ਨਾਲ? ਕਿਹਾ ਜਾ ਰਿਹਾ ਪੰਤਾਲੀ ਲੱਖ ਦੀ ਠੱਗੀ ਵੱਜੀ ਹੈ, ਉਹ ਵੀ ਕਿਸੇ ਨੇ ਨਹੀਂ ਮਾਰੀ ਜਿਹਦੇ ਨਾਲ ਤੁਸੀਂ ਲਾਵਾਂ ਲਈਆਂ ਸੀ, ਜਿਸ ਨਾਲ ਤੁਸੀਂ ਵਿਆਹ ਕਰਾਇਆ ਸੀ ਗੱਜ ਵੱਜ ਕੇ, ਉਸਨੇ ਇਹ ਠੱਗੀ ਮਾਰੀ ਹੈ। ਕੀ ਹੋਇਆ ਕੀ ਇਸ ਦੇ ਬਾਰੇ ਜਾਣਕਾਰੀ ਦਿਓ।
ਮੇਰਾ ਜੀ ਦੋ ਹਜ਼ਾਰ ਤੇਈ ਤੋਂ ਮੈਂ ਇਹਦੀਆਂ ਫਾਈਲਾਂ ਲਾਈ ਜਾਂਦਾ ਸੀਗਾ ਪਹਿਲਾਂ, ਵਿਆਹ ਤੋਂ ਪਹਿਲਾਂ। ਤਾਂ ਇਹ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਮੇਰਾ ਵਿਆਹ ਹੁੰਦਾ ਜੀ। ਪਹਿਲਾਂ ਇਹਨਾਂ ਦਾ ਘਰਦਿਆਂ ਦਾ ਕਹਿਣਾ ਸੀਗਾ ਵੀ ਐਂ ਕਰਕੇ ਅਸੀਂ ਕੁੜੀ ਨੂੰ ਤੁਸੀਂ ਪੈਸੇ ਲਾ ਦਿਓ ਵੀ ਬਾਹਰੋਂ ਪੜ੍ਹਾਈ ਪੂਰੀ ਕਰਕੇ ਆ ਕੇ ਵਿਆਹ ਕਰੋ। ਠੱਗੀ ਮਾਰਨ ਦਾ ਪਹਿਲੇ ਦਿਨ ਹੀ ਪਲਾਨ ਸੀਗਾ। ਤਾਂ ਜੋ ਰਿਸ਼ਤਾ ਹੁੰਦਾ ਜੀ ਇਹਦਾ ਕੁੜੀ ਦਾ ਸਕਾ ਮਾਮਾ ਉਹਦੀ ਸੱਸ ਵੱਲੋਂ ਕਰਾਇਆ ਜਾਂਦਾ ਜੀ। ਉਹਦੀ ਸਾਡੇ ਨਾਲ ਦੇ ਪਿੰਡ ਹੀ ਆਉਣੀ ਜਾਣੀ ਸੀਗੀ, ਉਹਨਾਂ ਵੱਲੋਂ ਰਿਸ਼ਤਾ ਕਰਵਾਇਆ ਜਾਂਦਾ ਜੀ। ਉਦੋਂ ਫਿਰ ਇਹਦੇ ਪਿਓ ਵੱਲੋਂ ਸਾਡੇ ਨਾਲ ਲਿਖ ਲਿਖਾ ਵੀ ਕੀਤਾ ਜਾਂਦਾ, ਸਾਨੂੰ ਭਰੋਸੇ 'ਚ ਲੈਣ ਨੂੰ ਉਹਨੇ ਸਾਡੇ ਨਾਲ ਸਟਾਮਾਂ 'ਤੇ ਲਿਖ ਲਿਖਾ ਵੀ ਕੀਤਾ।
ਲਿਖ ਲਿਖਾ ਵੀ ਕੀਤਾ ਦਾ।
ਹਾਂਜੀ, ਉਹ ਰਿਕਾਰਡਿੰਗ ਵੀ ਸੁਣ ਲਿਓ ਤੁਸੀਂ, ਉਹਦਾ ਪਿਓ ਆਪ ਕਹਿੰਦਾ ਵੀ ਮੈਂ ਮੈਂ ਆਪ ਲਿਖਾਇਆ ਸਾਰਾ ਕੁਛ। ਉਹਦੇ ਚੱਲ ਸਾਨੂੰ ਵੀ ਇੱਦਾਂ ਸੀ ਵੀ ਮਾਹੌਲ ਜਿਹਾ ਖਰਾਬ ਆ, ਰਿਸ਼ਤੇਦਾਰਾਂ ਨੇ ਕਿਹਾ ਵੀ ਜਦੋਂ ਤੁਸੀਂ ਪੈਸੇ ਉਹਨਾਂ ਨੂੰ ਦੇਣੇ ਆ, ਖਾਤਿਆਂ 'ਚ ਪਾਉਣੇ ਆ, ਵੀ ਤੁਸੀਂ ਕਰ ਲਓ। ਉਹਦੇ 'ਚ ਲਿਖਿਆ ਗਿਆ ਸੀ, ਪਹਿਲਾਂ ਇਹਨਾਂ ਨੇ ਐਂ ਵੀ ਲਿਖਾਇਆ ਵੀ ਐਂ ਕਰਕੇ ਵੀ ਕੁੜੀ ਬਾਹਰ ਆ ਕੇ ਵਿਆਹ ਕਰਾਊਗੀ। ਅਸੀਂ ਕਿਹਾ ਜੀ ਕੋਈ ਗੱਲ ਨਹੀਂ। ਫਿਰ ਇਹ ਤੋਂ ਬਾਅਦ ਜੀ ਇਹਨਾਂ ਨੇ ਇਹ ਵੀ ਇਹਦੇ ਪਿਓ ਨੇ ਲਿਖਾਇਆ ਵੀ ਮੇਰੇ ਕੋਲੇ ਅੱਠ ਏਕੜ ਜ਼ਮੀਨ ਆ, ਤਾਂ ਜੇਕਰ ਮੇਰੀ ਕੱਲ੍ਹ ਨੂੰ ਕੁੜੀ ਮੁੱਕਰਦੀ ਆ ਤਾਂ ਮੈਂ ਆਪਦੀ ਜ਼ਮੀਨ ਵੇਚ ਕੇ ਤੁਹਾਡੇ ਪੈਸੇ ਦੇਵਾਂਗਾ। ਮੈਂ ਦੋ ਖਾਲੀ ਚੈੱਕ ਵੀ ਦੇ ਰਿਹਾ, ਜੇਕਰ ਕੁੜੀ ਮੁੱਕਰਦੀ ਤੁਸੀਂ ਪੈਸੇ ਵੀ ਕਢਾ ਸਕਦੇ ਆ, ਮੇਰੇ 'ਤੇ ਕਾਨੂੰਨੀ ਕਾਰਵਾਈ ਵੀ ਕਰਾ ਸਕਦੇ ਆ। ਉਹਦੇ 'ਤੇ ਵਿਚੋਲਿਆਂ ਦੇ ਸਾਈਨ ਹੋਏ ਵੇ ਆ, ਕੁੜੀ ਦੇ ਸਾਈਨ ਹੋਏ ਵੇ ਆ ਅਤੇ ਇਹਦੇ ਦਾਦੇ ਦੇ, ਡੈਡੀ ਦੇ, ਸਾਰਿਆਂ ਦੇ ਸਾਈਨ ਹੋਏ ਵੇ, ਹੋਰ ਵੀ ਬੰਦਿਆਂ ਦੇ। ਠੀਕ ਹੈ ਜੀ। ਚਲੋ ਉਹ ਗੱਲ ਚੱਲਦੀ ਆ, ਇਹਨਾਂ ਨੂੰ ਪੈਸੇ ਪਾ ਦਿੰਦੇ ਆ, ਫਾਈਲ ਲਵਾਉਂਦੇ ਆ, ਰਿਫਿਊਜ਼ਲ ਆ ਜਾਂਦੀ ਹੈ। ਇਹ ਤੋਂ ਬਾਅਦ ਫੇਰ ਜੀ ਮੈਂ ਮੈਨੂੰ ਕਹਿੰਦੇ ਵੀ ਰਿਫਿਊਜ਼ਲ ਆ ਗਈ, ਵੀ ਤੂੰ ਦੇਖ, ਤੂੰ ਆਪ ਹੀ ਦੇਖ। ਹੁਣ ਇਹਦੀ ਪੀ ਟੀ ਕੀਤੀ ਸੀ, ਪੀ ਟੀ ਦੇ ਵੀਜ਼ਾ ਆਉਣ ਦੇ ਚਾਂਸ ਬਹੁਤ ਘੱਟ ਸੀਗੇ।
ਪੀਟੀਏ ਕੀਤੀ ਸੀ।
ਹਾਂਜੀ। ਫੇਰ ਇਹ ਤੋਂ ਬਾਅਦ ਮੈਂ ਜੀ ਆਪ ਟਰਾਈ ਕਰਦਾ ਹੋਰ ਕਿਸੇ ਏਜੰਟ ਨੂੰ, ਤਾਂ ਦੋ ਤਿੰਨ ਮਹੀਨੇ ਬੀਤ ਜਾਂਦੇ, ਫੇਰ ਵੀ ਇਹਦਾ ਵੀਜ਼ਾ ਨਹੀਂ ਆਉਂਦਾ। ਇਸ ਤੋਂ ਬਾਅਦ ਜੀ ਮੈਂ ਫਿਰ ਕਿਸੇ ਏਜੰਟ ਨਾਲ ਪੈਕੇਜ ਕਰਦਾ, ਕਿਉਂਕਿ ਇਹਦੀਆਂ ਰਿਫਿਊਜ਼ਲਾਂ ਸੀਗੀਆਂ, ਵੀਜ਼ਾ ਨਹੀਂ ਆਉਂਦਾ ਸੀ, ਸਾਰੇ ਏਜੰਟ ਜਵਾਬ ਦੇਈ ਜਾਂਦੇ ਸੀ। ਇਹ ਮੈਨੂੰ ਕਹਿੰਦੇ ਸੀ ਵੀ ਵੀਜ਼ਾ ਆਉਣਾ ਚਾਹੀਦਾ, ਜਿੰਨੇ ਪੈਸੇ ਲੱਗ ਜਾਣ ਕੋਈ ਗੱਲ ਨਹੀਂ, ਵੀ ਤੂੰ। ਮੈਨੂੰ ਵੀ ਐਂ ਸੀ ਵੀ ਚਲੋ ਕੋਈ ਗੱਲ ਨਹੀਂ, ਹੁਣ ਜਦੋਂ ਵਿਆਹ ਦਾ ਕਰਾਉਣਾ ਦੇਖ ਦਿਖਾਈ ਹੋਊਗੀ ਸਾਰਾ ਕੁਛ। ਤਾਂ ਮੈਂ ਫਿਰ ਕਿਸੇ ਏਜੰਟ ਨਾਲ ਪੈਕੇਜ ਕੀਤਾ ਜੀ ਗਿਆਰਾਂ ਲੱਖ ਰੁਪਈਏ ਦਾ। ਉਹ ਕਹਿੰਦਾ ਵੀਜ਼ਾ ਹੰਡਰਡ ਪਰਸੈਂਟ ਆ ਜਾਊਗਾ। ਫਿਰ ਜੀ ਇਹਦਾ ਜੀ ਵੀਜ਼ਾ ਸਾਲ ਬਾਅਦ ਆ ਜਾਂਦਾ ਜੀ, ਪ੍ਰਾਈਵੇਟ ਕਾਲਜ ਦਾ ਸਾਢੇ ਛੇ ਲੱਖ ਜੀ ਆਈ ਸੀ ਭਰਦਾ, ਤਾਂ ਪ੍ਰਾਈਵੇਟ ਕਾਲਜ ਦਾ ਵੀਜ਼ਾ ਆ ਜਾਂਦਾ।
ਦੋ ਹਜ਼ਾਰ ਚੌਵੀ ਦੇ ਫਰਵਰੀ ਦੇ ਵਿੱਚ। ਚਲੋ ਜਦੋਂ ਵੀਜ਼ਾ ਆ ਗਿਆ, ਫਿਰ ਥੋੜ੍ਹੇ ਜਿਹੇ ਮਾਹੌਲ ਜਿਹਾ ਇਹੋ ਜਿਹਾ ਬਣ ਗਿਆ ਸੀ, ਉਦੋਂ ਰੂਲ ਜਿਹੇ ਚੇਂਜ ਹੋਣ ਲੱਗ ਗਏ ਸੀ ਸਪਾਊਸ ਵਾਲੇ। ਚਲੋ ਫਿਰ ਸਾਰੇ ਰਿਸ਼ਤੇਦਾਰ ਵੀ ਕਹਿੰਦੇ, ਇਨ ਵਿਚੋਲਿਆਂ ਨੇ ਵੀ ਕਿਹਾ ਵੀ ਐਂ ਕਰਕੇ ਤੁਸੀਂ ਸਾਲ ਹੋ ਗਿਆ ਪੈਸਾ ਪੱਟੀ ਜਾਂਦੇ ਆ, ਵੀ ਜੇ ਤਾਂ ਪਹਿਲੀ ਵਾਰੀ ਵੀਜ਼ਾ ਆ ਜਾਂਦਾ ਫਿਰ ਤਾਂ ਅਸੀਂ ਜੀ ਉਵੇਂ ਹੀ ਭੇਜ ਦੇਣੀ ਸੀ, ਫਿਰ ਤਾਂ ਸਾਡੇ ਨਾਲ ਸਿੱਧੀ ਠੱਗੀ ਵੱਜ ਗਈ ਸੀ। ਪਲਾਨ ਇਹਨਾਂ ਦਾ ਪਹਿਲਾਂ ਹੀ ਠੱਗੀ ਮਾਰਨ ਦਾ ਸੀਗਾ ਵੀ ਵੀ ਵਿਆਹ ਵੀ ਨਹੀਂ ਕਰਨਾ, ਕੁੜੀ ਬਾਹਰੋਂ ਆ ਕੇ ਕਰੂ, ਪਲਾਨ ਪਹਿਲਾਂ ਹੀ ਸੀਗਾ।
ਵੀ ਵਿਆਹ ਵੀ ਨਹੀਂ ਕਰਾਵਾਂਗੇ।
ਉਹ ਚੱਲ ਮਹਾਰਾਜ ਦੀ ਕਿਰਪਾ ਨਾਲ ਵੀ ਰਫੂਜ਼ਾਂ ਰਫਾਇ ਲਾਈ ਗਈਆਂ, ਸਾਲ ਉਵੇਂ ਹੀ ਬੀਤ ਗਈਆਂ। ਫਿਰ ਸਾਰੇ ਕਹਿੰਦੇ ਵੀ ਸਾਲ ਤਾਂ ਲੰਘ ਗਿਆ ਅਤੇ ਆਪਾਂ ਤਾਂ ਗੱਲ ਤਾਂ ਕਰੀ ਸੀਗੀ ਵੀ ਸਾਲ ਡੇਢ ਸਾਲ ਨੂੰ ਪੜ੍ਹਾਈ ਪੂਰੀ ਹੋ ਜੂ ਉਦੋਂ ਵੀ, ਨਾਲੇ ਮੂਹਰੇ ਰੂਲ ਜੇ ਚੇਂਜ ਹੁੰਦੇ, ਕਦੋਂ ਦੇ ਤਾਂ ਪੈਸਾ ਪੱਟੀ ਜਾਂਦੇ ਆ, ਵੀ ਆਪਾਂ ਵਿਆਹ ਹੀ ਕਰ ਲਈਏ। ਚਲੋ ਦੋਵਾਂ ਪਰਿਵਾਰਾਂ ਦੀ ਸਹਿਮਤੀ ਨਾਲ ਜੀ ਵਿਆਹ ਹੋਇਆ, ਵਧੀਆ ਵਿਆਹ ਹੋਇਆ। ਬਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਮੇਰੀ ਰਿੰਗ ਸਰਮਣੀ ਸੀ, ਤੇਈ ਫਰਵਰੀ ਨੂੰ ਮੇਰਾ ਜਾਣੀ ਵਿਆਹ ਹੋ ਗਿਆ ਸੀਗਾ ਜੀ। ਵਿਆਹ ਤੋਂ ਬਾਅਦ ਜੀ ਮੇਰੇ ਕੋਲੇ ਪੱਚੀ ਕੁ ਦਿਨ ਰਹੀ ਗਿਆ, ਇਹ ਤੋਂ ਬਾਅਦ ਕਲਾਸਾਂ ਸਟਾਰਟ ਸੀਗੀਆਂ। ਉੱਨੀ ਮਾਰਚ ਨੂੰ ਅਸੀਂ ਇਹਨੂੰ ਬਾਹਰ ਚੜ੍ਹਾਇਆ ਆਉਣਾ ਦਿੱਲੀ।
ਹੂੰ
ਦਿੱਲੀ ਹੁਣ ਜਦੋਂ ਹੁਣ ਪਤਾ ਲੱਗਦਾ ਜੀ, ਹੁਣ ਬਾਅਦ ਦੇ ਵਿੱਚੋਂ ਗੱਲਾਂ ਨਿਕਲ ਕੇ ਆਉਂਦੀਆਂ, ਚੈੱਕ ਚੁੱਕ ਕਰਾਇਆ, ਜਦੋਂ ਏਅਰਪੋਰਟ 'ਤੇ ਉਤਰਦੀ ਆ ਉੱਥੇ ਇਹਨੇ ਜੀ, ਉੱਥੇ ਪੁੱਛਦੇ ਆ ਜਦੋਂ ਸਟੱਡੀ ਪਰਮਿਟ ਲੈਂਦੇ ਆ ਵੀ ਮੈਰਿਡ ਆ ਕਿ ਅਨਮੈਰਿਡ, ਉੱਥੇ ਵੀ ਇਹਨੇ ਅਨਮੈਰਿਡ ਸ਼ੋਅ ਕੀਤਾ। ਬਾਕੀ ਹੁਣ ਕਾਲਜ 'ਚੋਂ ਮੁੰਡਿਆਂ ਦੇ ਵੀ ਕੁੜੀਆਂ ਦੇ ਗਾਂਹ ਦੀ ਗਾਂਹ ਮੈਸੇਜ ਆ ਰਹੇ ਵੀ ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਇਹ ਵਿਆਹੀ ਵੀ ਆ, ਵੀ ਉੱਥੇ ਵੀ ਐਂ ਦੱਸਿਆ ਹੋਇਆ ਸੀ ਵੀ ਮੈਂ ਅਨਮੈਰਿਡ ਆ। ਜਦੋਂ ਹੁਣ ਵੀਡੀਓ ਵੂਡੀਓ ਵਾਇਰਲ ਹੋਈਆਂ ਤਾਂ ਹੁਣ ਹੀ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਵਿਆਹੀ ਵੀ ਆ।
ਇੱਕ ਇਹ ਵੀ ਗੱਲ ਆ, ਤੁਸੀਂ ਪਹਿਲਾਂ ਹੀ ਸਾਰੀ ਲਿਖਤ ਪੜਤ ਕਰਾਈ ਬੈਠੇ ਹੋ, ਕੰਟਰੈਕਟ ਮੈਰਿਜ ਤਾਂ ਤੁਸੀਂ ਆਪ ਕਰ ਲਈ, ਫਿਰ ਕੰਟਰੈਕਟ ਮੈਰਿਜ ਤਾਂ ਵੈਸੇ ਹੀ ਭਾਰਤ 'ਚ ਕਰ ਨਹੀਂ ਸਕਦੇ ਜਾਂ ਵੈਸੇ ਵੀ ਕਿਸੇ ਕਾਨੂੰਨ 'ਚ ਨਹੀਂ ਕਰ ਸਕਦੇ।
ਨਹੀਂ ਬਾਈ, ਇਹ ਬਾਈ ਜੀ ਕੰਟਰੈਕਟ ਮੈਰਿਜ ਨਹੀਂ, ਇਹਦੇ 'ਚ ਕਿਤੇ ਕੁਛ ਨਹੀਂ ਲਿਖਿਆ ਵੀ ਅਸੀਂ ਵਿਆਹ ਬਾਹਰ ਸੱਦੂਗੀ, ਬਾਹਰ ਸੱਦ ਕੇ ਇਹ ਅਸੀਂ ਇੱਕ ਦੂਜੇ ਨੂੰ ਤਲਾਕ ਦੇਵਾਂਗੇ। ਇਹ ਤੁਸੀਂ ਰਿਕਾਰਡਿੰਗ ਵੀ ਸੁਣ ਲਿਓ, ਇਹ ਸਾਨੂੰ ਭਰੋਸੇ 'ਚ ਲੈਣ ਨੂੰ ਇਹਦੇ ਪਿਓ ਨੇ ਆਪ ਕਰਾਈ ਆ, ਲੈ ਲੈ ਲਿਖਾ ਕੀਤਾ ਵੀ ਜਦੋਂ ਆਪਾਂ ਉਹਨਾਂ ਦੇ ਖਾਤੇ 'ਚ ਪਾਉਣੇ ਆ ਪੈਸੇ, ਵੀ ਬਿਨਾਂ ਵਿਆਹ ਤੋਂ ਪਹਿਲਾਂ ਹੀ ਖਾਤੇ 'ਚ ਪੈਸੇ ਪਾਉਣੇ, ਉਹ ਆਪਾਂ ਨੂੰ ਵੀ ਹੁੰਦਾ ਵੀ ਮਾੜਾ ਮੋਟਾ ਕੋਈ ਲਿਖ ਲਿਖਾ ਕਰ ਲਈਏ। ਤਾਂ ਉਹ ਤੁਸੀਂ ਦੇਖ ਲਓ ਰਿਕਾਰਡਿੰਗ ਦੇ ਵਿੱਚ ਵੀ ਇਹਦਾ ਫਾਦਰ ਸਾਹਿਬ ਆਪ ਕਹਿ ਰਹੇ ਵੀ ਇਹ ਤਾਂ ਲਿਖ ਲਿਖਾ ਮੈਂ ਕਰਾਇਆ, ਉਹਨੇ ਸਾਨੂੰ ਭਰੋਸੇ 'ਚ ਲੈਣ ਨੂੰ ਇਹ ਲਿਖ ਲਿਖਾ ਕਰਾਇਆ।
ਤੁਹਾਡਾ ਕੀ ਸ਼ੌਂਕ ਸੀਗਾ, ਮਨ ਸੀਗਾ ਬਾਹਰ ਜਾਣ ਨੂੰ ਜਾਂ ਕੀ? ਕਿਉਂਕਿ ਕਈ ਵਾਰੀ ਲੋਕ ਇਹ ਵੀ ਕਹਿ ਦਿੰਦੇ ਆ ਨਾ ਕਿੱਥੇ ਨਾ ਕਿੱਥੇ ਅਸੀਂ ਆਪ ਇਹੋ ਜਿਹੀਆਂ ਚੀਜ਼ਾਂ ਕਰ ਦਿੰਦੇ ਹਾਂ, ਅਸੀਂ ਆਪ ਜਿਹੜਾ ਇਹਨਾਂ ਲੋਕਾਂ ਤੋਂ ਜਾ ਕੇ ਫਸਦੇ ਹਾਂ, ਵੀ ਸਾਡੇ 'ਚ ਇੰਨੀ ਚਾਹ ਹੀ ਨਾ ਹੋਵੇ ਤਾਂ ਅਸੀਂ ਫਸੀਏ ਹੀ ਨਾ, ਨਾਲੇ ਆਪਾਂ ਸਿੱਧਾ ਹੀ ਵੀਜ਼ਾ ਲਾ ਲਈਏ, ਆ ਤੁਹਾਡਾ ਹੀ ਵੀਜ਼ਾ ਲੱਗ ਜੇ ਤਾਂ ਤੁਹਾਨੂੰ ਇਹੋ ਜਿਹੀ ਚੀਜ਼ 'ਚ ਫਸਣ ਦੀ ਲੋੜ ਨਹੀਂ, ਆਪਣੇ ਤੇ ਪੈਸੇ ਲਾ ਲੈਂਦੇ।
ਹਾਂਜੀ। ਇਹ ਬਾਈ ਜੀ ਇੱਦਾਂ ਗੱਲ ਆ, ਜਿਹੜੇ ਪੈਸੇ ਹੁਣ ਮੇਰੇ ਇੱਕ ਦੋ ਯਾਰ ਦੋਸਤ ਵੀ ਆ, ਪੈਸੇ ਲਾਉਣ ਨੂੰ ਤਾਂ ਹੁਣ ਜੇ ਕਿਸੇ ਏਜੰਟ ਨੂੰ ਵੀ ਆਪਾਂ ਪੈਸੇ ਦਿੰਦੇ ਹਾਂ, ਹੁਣ ਕਈ ਏਜੰਟ ਵੀ ਪੈਸੇ ਨੱਪੀ ਬੈਠੇ ਆ, ਏਜੰਟ ਵੀ ਠੱਗੀਆਂ ਮਾਰੀ ਬੈਠੇ ਆ। ਚੱਲ ਮੈਨੂੰ ਐਂ ਸੀਗਾ ਵੀ ਨਾਲੇ ਵਿਆਹ ਤਾਂ ਕਰਾਉਣਾ ਹੀ ਆ, ਵਿਆਹ ਦੀ ਉਮਰ ਆ, ਜੇ ਊਂ ਕੁੜੀ ਦਾ ਕੋਈ ਮਿਲਦੀ ਨਹੀਂ, ਜਿਹੜੀ ਵੀ ਕੋਈ ਰਿਸ਼ਤਾ ਅਗਲਾ ਕਹਿੰਦਾ ਬਾਹਰ ਲਈ ਆ ਵੀ ਬੈਂਡ ਆਏ ਵੇ ਬਾਹਰ ਜਾਣਾ, ਇੱਧਰਲਾ ਤਾਂ ਮੇਰੀ ਏਜ ਵਾਲੇ ਨੂੰ ਕੋਈ ਰਿਸ਼ਤਾ ਹੀ ਨਹੀਂ ਮਿਲਦਾ ਪਹਿਲੀ ਗੱਲ ਤਾਂ। ਬਾਕੀ ਮੇਰਾ ਵੀ ਫਰੈਂਡ ਸਰਕਲ ਸਾਰਾ ਬਾਹਰ ਹੀ ਸੀਗਾ, ਆਪਾਂ ਨੂੰ ਵੀ ਚੱਲ ਮੇਰੇ ਵੀ ਯਾਰ ਦੋਸਤ ਕਈ ਵਿਆਹ ਕਰਾ ਕੇ ਵੀ ਗਏ ਆ, ਵਧੀਆ ਰਹਿੰਦੇ ਆ, ਆਪਦੀ ਜ਼ਿੰਦਗੀ ਜਿਉਂਦੇ ਆ। ਮੈਨੂੰ ਵੀ ਇਉਂ ਸੀ ਚਲੋ ਵਿਆਹ ਕਰਾ ਕੇ ਜਾਵਾਂਗੇ, ਦੋਨੇ ਜੀ ਕੰਮ ਕਰਾਂਗੇ, ਨਾਲੇ ਵਿਆਹ ਹੋ ਜਾਊਗਾ ਵਧੀਆ, ਨਾਲੇ ਫੈਮਿਲੀ ਦਾ ਅੱਗੇ ਤੁਰ ਪਊਗਾ ਤੋਰਾ। ਅਤੇ ਇੱਦਾਂ ਹੀ ਸੀਗਾ ਕੋਈ ਜਿਹੜਾ
ਬਾਹਰ ਚਲੇ ਜਾਂਦੇ ਤੁਸੀਂ, ਬਾਹਰ ਦੀ ਪੀ ਆਰ ਲੈ ਲੈਂਦੇ, ਫਿਰ ਤਾਂ ਤੁਹਾਡਾ ਵੀ ਵਿਆਹ ਹੋ ਜਾਣਾ ਸੀ। ਪੀ ਆਰ ਵਾਲਿਆਂ ਦੇ ਤਾਂ ਵਿਆਹ ਹੋ ਹੀ ਜਾਂਦੇ ਨੇ।
ਪੀ ਆਰ ਵਾਲਿਆਂ ਦੇ ਜੀ ਹੁਣ ਮੈਨੂੰ ਫੋਨ ਕਾਲ ਤਾਂ ਪੀ ਆਰ ਵਾਲਿਆਂ ਦੇ ਵੀ ਆਉਂਦੇ ਆ। ਕਈ ਪੀ ਆਰ ਮੁੰਡਿਆਂ ਨੇ ਇੰਡੀਆ 'ਚ, ਇੱਕ ਦਿਨ ਮੈਨੂੰ ਆਇਆ ਮੁੰਡੇ ਦਾ ਫੋਨ, ਇੰਡੀਆ 'ਚ ਵਿਆਹ ਕਰਾਇਆ ਉਹਨੇ, ਕਹਿੰਦਾ ਵੀ ਇੱਥੇ ਮੈਨੂੰ ਠੀਕ ਜਿਹਾ ਨਹੀਂ ਲੱਗਿਆ, ਘਰਦਿਆਂ ਨੂੰ ਕਿਹਾ ਕੁੜੀ ਲੱਭ ਲਓ। ਪੀ ਆਰ ਮੁੰਡਾ ਵੀ ਆਪਦੀ, ਉਹਨੇ ਕਿਹਾ ਮੈਂ ਮੈਂ ਸ਼ੌਂਕ ਨਾਲ ਕਰਾਊਂਗਾ ਵਿਆਹ। ਉਹਨੇ ਕੁੜੀ ਲੱਭੀ, ਚਲੋ ਘਰਦਿਆਂ ਨੇ ਲੱਭ ਲਈ। ਮੁੰਡਾ ਉੱਥੋਂ ਜੀ ਬਾਹਰੋਂ ਉਹਨੇ ਵਿਆਹ ਕਰਾਉਣ ਲਈ ਇੰਡੀਆ ਆਉਣਾ ਸੀ, ਚਲੋ ਘਰਦਿਆਂ ਨੇ ਕੁੜੀ ਕੜੀ ਲੱਭ ਲਈ, ਪੀ ਆਰ ਮੁੰਡਾ ਸੀਗਾ। ਤੇ ਜਦੋਂ ਘਰਦਿਆਂ ਨੇ ਕੁੜੀ ਲੱਭੀ, ਲੈ ਕੇ ਆਇਆ ਦੋ ਮਹੀਨਿਆਂ ਦੀ ਛੁੱਟੀ, ਉਹ ਜੀ ਛੁੱਟੀ ਲੈ ਕੇ ਆਇਆ, ਚਲੋ ਵਿਆਹ ਹੋ ਗਿਆ। ਵਿਆਹ ਜਦੋਂ ਹੋ ਗਿਆ, ਕੁੜੀ ਮਾੜਾ ਮੋਟਾ ਸੁਭਾਅ ਜਿਹਾ ਉੱਦਾਂ ਜਿਹਾ ਸੀ, ਉਹਨੇ ਕਿਹਾ ਵੀ ਰਿਸ਼ਤੇਦਾਰਾਂ ਨੂੰ, ਉਹ ਕਹਿੰਦੇ ਇਹਦਾ ਸੁਭਾਅ ਹੀ ਇੱਦਾਂ ਵੀ ਕੋਈ ਨਹੀਂ ਹੌਲੀ ਹੌਲੀ ਠੀਕ ਹੋ ਜੂ, ਅਰੇਂਜ ਮੈਰਿਜ ਆ, ਕੋਈ ਗੱਲ ਨਹੀਂ। ਤਾਂ ਉਹ ਜਦੋਂ ਇਹ ਤੋਂ ਬਾਅਦ ਮੁੰਡੇ ਨੇ ਤਾਂ ਬਾਹਰ ਜਾਣਾ ਹੀ ਸੀਗਾ ਜੀ, ਇਹ ਤੋਂ ਬਾਅਦ ਬਾਹਰ ਜਾ ਵੜਿਆ। ਹੁਣ ਕੁੜੀ ਦੀ ਇੰਡੀਆ ਤੋਂ ਫਾਈਲ ਪੀ ਆਰ ਲੱਗਣੀ ਸੀ। ਜਦੋਂ ਉਹਨੇ ਏਅਰਪੋਰਟ 'ਤੇ ਪੀ ਆਰ ਬੰਦਾ ਕੋਈ ਸਪਾਂਸਰ ਕਰਦਾ, ਏਅਰਪੋਰਟ 'ਤੇ ਪੀ ਆਰ ਕਾਰਡ ਮਿਲ ਜਾਂਦਾ। ਤਾਂ ਕੁੜੀ ਨੇ ਉਹਦੀਆਂ ਬ- ਜਾਣੀ ਪ੍ਰੋਸੈਸ ਸ਼ੁਰੂ ਕਰਤਾ ਮੁੰਡੇ ਨੇ ਬਾਹਰ ਸੱਦਣ ਦਾ। ਜਦੋਂ ਉਹਦੇ ਸਾਰੇ ਪੇਪਰ ਵਗੈਰਾ ਬਣਾ ਲਏ, ਹਜੇ ਕੁੜੀ ਦੇ ਫਿੰਗਰਪ੍ਰਿੰਟ ਹੀ ਹੋਏ ਸੀਗੇ, ਤਾਂ ਮੁੰਡੇ ਨੂੰ ਸਿੱਧਾ ਹੀ ਜਾਣੀ ਬਲੋਕ ਮਾਰ ਗਈ ਉਹ। ਇਹ ਤੋਂ ਬਾਅਦ ਉਹਨੇ ਵਿਚੋਲਿਆਂ ਵਿਚਾਲਿਆਂ ਨੂੰ ਕਿਹਾ ਯਾਰ ਵੀ ਆਹ ਕੀ ਗੱਲ ਆ। ਤਾਂ ਫਿਰ ਇਹ ਤੋਂ ਬਾਅਦ ਜਦੋਂ ਰੌਲਾ ਰੂਲਾ ਪਿਆ, ਉਹ ਕਹਿੰਦੇ ਵੀ ਕੁੜੀ ਨਹੀਂ ਮੰਨਦੀ। ਤਾਂ ਫਿਰ ਉਹਨੇ ਇਹ ਤੋਂ ਬਾਅਦ ਉਹਦਾ ਜਿਹੜਾ ਪ੍ਰੋਸੈਸ ਸੀ ਬਾਹਰ ਸੱਦਣ ਵਾਲਾ ਉੱਥੇ ਹੀ ਰੋਕਤਾ। ਅਤੇ ਇਹ ਤੋਂ ਬਾਅਦ ਕੁੜੀ ਕੁੜੀ ਵਾਲਿਆਂ ਨੇ ਉਹਨਾਂ 'ਤੇ ਫੇਰ ਮਾਂ ਪਿਓ ਦੇ ਦਾਜ ਦੇ ਦਾ ਇੱਦਾਂ ਉੱਦਾਂ ਕਰਕੇ ਪਰਚਾ ਕਰਾ।
ਤੁਹਾਡੀ ਤੁਹਾਡੀ ਗੱਲ ਤੇ ਆਉਂਦੇ ਆ। ਤੁਹਾਡੀ ਜਿਹੜੀ ਧਰਮ ਪਤਨੀ ਸੀਗੀ, ਚਲੋ ਮੇਰੇ ਕੋਲ ਹੁਣ ਵੀ ਹੈਗੀ, ਡਿਵੋਰਸ ਤਾਂ ਹੋਇਆ ਨਹੀਂ, ਤੇ ਧਰਮ ਪਤਨੀ ਹੈ ਉਹ, ਅਸਲ ਦੇ ਵਿੱਚ ਉਹਨੇ ਬਾਹਰ ਜਾ ਕੇ ਤੁਹਾਡਾ ਫੋਨ ਚੱਕਣਾ ਬੰਦ ਕਰ ਦਿੱਤਾ ਸੀ ਜਾਂ ਤੁਹਾਡੇ 'ਚ ਕੋਈ ਲੜਾਈ ਹੋਈ ਸੀ, ਕੀ ਗੱਲ ਕੀ ਹੋਈ ਅਸਲ?
ਹਾਂਜੀ, ਨਹੀਂ ਹੋਇਆ ਜੀ। ਗੱਲ ਜੀ ਕੁਛ ਨਹੀਂ, ਗੱਲ ਤਾਂ ਸਿਰਫ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਮੈਂ ਫੀਸਾਂ ਭਰੀ ਗਿਆ ਨਵੇਂ ਕਾਲਜ ਦੀਆਂ ਵੀ, ਇੱਕ ਸਮੈਸਟਰ ਬਾਅਦ ਮੈਂ ਕਿਹਾ ਉਹਨੂੰ ਵੀ ਮੇਰੀ ਫਾਈਲ ਲਾ ਦੇ, ਉਹ ਕਹਿੰਦੀ ਮੈਂ ਇੱਥੋਂ ਪੁੱਛਿਆ ਇੱਕ ਸਮੈਸਟਰ ਹੋਰ ਕੰਪਲੀਟ ਹੋ ਲੈਣ ਦੇ। ਇਹ ਤੋਂ ਬਾਅਦ ਜਦੋਂ ਦੂਜਾ ਦੂਸਰਾ ਸਮੈਸਟਰ ਕੰਪਲੀਟ ਹੋਇਆ, ਮੈਂ ਕਿਹਾ ਮੇਰੀ ਵਿਜ਼ਟਰ ਵੀਜ਼ੇ ਦੀ ਫਾਈਲ ਲਾ ਦੇ, ਕਿਉਂਕਿ ਵਿਜ਼ਟਰ ਦੀ ਲੱਗਣੀ ਸੀ, ਵਰਕ ਪਰਮਿਟ ਤਾਂ ਜਦੋਂ ਉਹਨੂੰ ਮਿਲ ਗਿਆ ਉਦੋਂ ਮਿਲਣਾ ਮੈਨੂੰ। ਤਾਂ ਪਹਿਲਾਂ ਮੈਨੂੰ ਮੈਂ ਕਿਹਾ ਵੀ ਪੇਪਰ ਭੇਜੋ, ਅੱਗੇ ਮੇਰੀ ਆ ਰਹੀ ਹੈ ਮੈਰਿਜ ਐਨਵਰਸਰੀ, ਵੀ ਉਹਦੇ 'ਤੇ ਆਪਾਂ ਵੀ ਫ ਸਪੋਂਸਰ ਤੁਸੀਂ ਮੈਨੂੰ ਭੇਜੋ ਵੀ ਵੀਜ਼ਾ ਲੱਗ ਜੂਗਾ। ਮੈਂ ਇੰਡੀਆ ਤੋਂ ਪੁੱਛ ਲਿਆ ਪਹਿਲਾਂ, ਮੈਂ ਕਿਹਾ ਵੀ ਆਹ ਪੇਪਰ ਭੇਜ। ਪਹਿਲਾਂ ਟਾਲ ਮਟੋਲ ਕਰਨ ਲੱਗੀ, ਮੈਂ ਆਹ ਨਹੀਂ ਭੇਜਣੇ ਤੈਨੂੰ, ਮੈਂ ਭੇਜ ਨਹੀਂ ਸਕਦੀ, ਮੈਨੂੰ ਏਜੰਟ ਦਾ ਨੰਬਰ ਦੇ, ਮੈਂ ਆਪ ਗੱਲ ਕਰੂੰ ਇੱਦਾਂ ਉੱਦਾਂ। ਮੁੜ ਕੇ ਚੱਲ ਦੋ ਤਿੰਨ ਦਿਨ ਬੀਤਦੇ ਅਤੇ ਮੁੜ ਕੇ ਉਹਨੇ ਇੱਕ ਦਿਨ ਜਾਣੀ ਸਿੱਧਾ ਹੀ ਜਵਾਬ ਦੇ ਤਾ ਵੀ ਨਾ ਮੈਨੂੰ ਪਹਿਲੇ ਦਿਨੋਂ ਪਸੰਦ ਆ, ਮੈਂ ਨਾ ਮੈਂ ਤੈਨੂੰ ਸੱਦਣਾ, ਨਾ ਮੈਂ ਤੇਰੇ ਨਾਲ ਰਹਿਣਾ।
ਤੁਹਾਨੂੰ ਇਹ ਗੱਲ ਕਹਿਤੀ ਵੀ ਤੁਸੀਂ ਪਸੰਦ ਹੀ ਨਹੀਂ ਹੈਗੇ?
ਪਸੰਦ ਹੀ ਨਹੀਂ, ਪਹਿਲੇ ਦਿਨੋਂ ਨਹੀਂ ਪਸੰਦ।
ਤਸਵੀਰਾਂ ਤਾਂ ਤੁਸੀਂ ਦਿਖਾਈਆਂ ਵੀ ਤੁਹਾਡੇ ਨਾਲ ਵਿਆਹ ਹੋ ਰਿਹਾ, ਵਿਆਹ ਵਿਆਹ ਪੂਰਾ ਐਂ ਲੱਗ ਰਿਹਾ ਵੀ ਜਿੱਦਾਂ ਨੋਰਮਲ ਸਾਰੇ ਵਿਆਹ ਹੁੰਦੇ ਆ, ਰੀਤੀ ਰਿਵਾਜਾਂ ਨਾਲ ਹੁੰਦੇ ਆ, ਉੱਦਾਂ ਵਿਆਹ ਹੋ ਰਿਹਾ।
ਹਾਂਜੀ
ਉਸ ਤੋਂ ਬਾਅਦ ਤੁਸੀਂ ਘੁੰਮਣ ਫਿਰਨ ਵੀ ਜਾਂਦੇ ਰਹੇ ਹੋ।
ਹਾਂਜੀ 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 ਹਾਂਜੀ। ਬਾ ਉਹ ਫਿਰ ਇੱਦਾਂ ਹੀ ਆ ਉਹਦਾ, ਜਦੋਂ ਬਾਅਦ 'ਚੋਂ ਤਾਂ ਐਂ ਕਹਿਣਾ ਵੀ ਮੈਨੂੰ ਤਾਂ ਪਸੰਦ ਹੀ ਨਹੀਂ ਸੀ, ਉਦੋਂ ਫਿਰ ਪੈਸੇ ਲਵਾਉਣੇ ਸੀਗੇ ਨਾ ਜੀ। ਉਦੋਂ ਤਾਂ ਫਿਰ ਜੇ ਮੈਂ ਉਦੋਂ ਵਿਆਹ ਉਹਨਾਂ ਨੇ ਕਰਾਇਆ ਹੀ ਇਸ ਮੋਟਿਵ ਨਾਲ ਸੀ ਵੀ ਪੈਸੇ ਲਵਾ ਲਈਏ, ਕੇਰਾਂ ਬਾਹਰ ਜਾ ਵੜੀਏ ਅਤੇ ਬਾਅਦ 'ਚੋਂ ਜਵਾਬ ਦੇ ਦਿਆਂਗੇ, ਦੇਖੀ ਜਾਊ।
ਜਦੋਂ ਕੁੜੀ ਇੱਥੇ ਸੀਗੀ ਉਦੋਂ ਤੁਹਾਨੂੰ ਲੱਗਿਆ ਵੀ ਇਹ ਕੁੜੀ ਜਿਹੜੀ ਹੈ, ਜਿਹੜੀ ਤੁਹਾਡੇ ਨਾਲ ਵਿਆਹ ਹੋਇਆ, ਧਰਮ ਪਤਨੀ ਤੁਹਾਡੀ ਬਣੀ ਹੈ, ਉਹ ਕਿਸੇ ਤਰੀਕੇ ਨਾਲ ਉਹਦੇ ਮਨ 'ਚ ਕੁਛ ਹੈਗਾ ਵੀ ਤੁਸੀਂ ਉਹਨੂੰ ਤੁਸੀਂ ਚੰਗੇ ਨਹੀਂ ਲੱਗਦੇ, ਇੱਦਾਂ ਦੀ ਕੋਈ ਗੱਲ ਸੀਗੀ ਉਸ ਸਮੇਂ?
ਨਹੀਂ ਨਹੀਂ, ਉਦੋਂ ਜੀ ਕੋਈ ਗੱਲ ਨਹੀਂ ਸੀ ਇੱਦਾਂ ਦੀ। ਤੁਸੀਂ ਫੋਟੋਆਂ 'ਤੇ ਵੀ ਦੇਖ ਰਹੇ ਆ ਨਾਲ ਸਾਰੀਆਂ ਫੋਟੋਆਂ ਕਿੱਦਾਂ ਖਿਚਾ ਰਹੀ ਆ, ਵਿਆਹ ਵੀ ਹੋਇਆ ਸਾਰਾ ਕੁਛ, ਉਦੋਂ ਕੋਈ ਇੱਦਾਂ ਦਾ ਹੈ ਨਹੀਂ ਸੀਗਾ ਜੀ ਇਸ਼ੂ ਇੱਦਾਂ ਇੱਦਾਂ ਦਾ।
ਜਦੋਂ ਤੁਹਾਨੂੰ ਇੰਨੀ ਗੱਲ ਕਹੀ ਤਾਂ ਉਸਦੇ ਪਰਿਵਾਰ ਨੇ ਕੁਛ ਨਹੀਂ ਕਿਹਾ?
ਇਹ ਤੋਂ ਬਾਅਦ ਜੀ ਉਹ ਜਿਹੜੀ ਐਡ ਕਾਲ 'ਤੇ ਗੱਲ ਹੋਈ ਆ ਕੁੜੀ ਦੇ ਪਿਓ ਦੀ, ਮੇਰੀ ਅਤੇ ਕੁੜੀ ਦੀ, ਉਹਦੇ 'ਚ ਪੰਦਰਾਂ ਵੀਹ ਦਿਨ ਕੁੜੀ ਦਾ ਪਿਓ ਮੇਰੇ ਨਾਲ ਰਿਹਾ, ਆਪਦੀ ਕੁੜੀ ਨੂੰ ਪੁੱਠਾ ਸਿੱਧਾ ਵੀ ਬੋਲ ਰਿਹਾ ਵੀ ਤੂੰ ਪਹਿਲਾਂ ਦੱਸ ਦਿੰਦੀ ਜੇ ਤੈਨੂੰ ਪਸੰਦ ਨਹੀਂ ਸੀ, ਇੰਨੇ ਦਿਨ ਆਪਾਂ ਫਾਈਲਾਂ ਲਾਉਣ ਜਾਂਦੇ ਰਹੇ ਹਾਂ, ਸਾਲ ਭਰ ਫੈ ਫਾਈਲ ਲੱਗੀ ਰਹੀ ਆ, ਫਾਈਲਾਂ ਲੱਗੀ ਗਈਆਂ, ਉਦੋਂ ਦੱਸ ਦਿੰਦੀ। ਤਾਂ ਉਹਦਾ ਇਹ ਤੋਂ ਬਾਅਦ ਪਿਓ ਸਾਨੂੰ ਜਾਣੀ ਇਹ ਤੋਂ ਬਾਅਦ ਸੀਗਾ ਵੀ ਮੈਂ ਨਾ ਥੋੜ੍ਹਾ ਜਿਹਾ ਡਿਪਰੈਸ਼ਨ ਦੀ ਦਵਾਈ ਚੱਲਦੀ ਆ, ਮੈਂ ਭੁੱਲ ਵੀ ਜਾਂਦਾ ਵਿੱਚ ਦੀ।
ਤੁਹਾਡੀ ਡਿਪਰੈਸ਼ਨ?
ਹਾਂਜੀ, ਮੈਂ ਦੋ ਮਹੀਨੇ ਤਾਂ ਮੈਂ ਕਮਰੇ 'ਚ ਹੀ ਰਿਹਾ ਗਾ ਅਤੇ ਇਹ ਤੋਂ ਬਾਅਦ ਮੈਂ ਸੁਸਾਈਡ ਕਰਨ ਦੀ ਵੀ ਦੋ ਵਾਰੀ ਕੋਸ਼ਿਸ਼ ਕੀਤੀ, ਘਰਦਿਆਂ ਨੇ ਬਚਾਇਆ ਅਤੇ ਮੇਰਾ ਥੋੜ੍ਹਾ ਜਿਹਾ ਵੇਟ ਵੀ ਅੱਗੇ ਨਾਲੋਂ ਘੱਟ ਗਿਆ, ਦਿਮਾਗ ਥੋੜ੍ਹਾ ਜਿਹਾ ਨਾ ਮੈਂ ਭੁੱਲ ਜਾਂਦਾ ਕਈ ਗੱਲਾਂ, ਡਿਪਰੈਸ਼ਨ ਦੀ ਦਵਾਈ ਮੇਰੀ ਚੱਲਦੀ ਹੈ ਹਜੇ ਵੀ। ਤਾਂ ਇਹ ਤੋਂ ਬਾਅਦ ਜੀ ਉਹਨਾਂ ਦੀ ਫੈਮਿਲੀ ਨਾਲ ਚੱਲ ਅਸੀਂ ਵਿਚੋਲੇ ਨੂੰ ਲੈ ਕੇ ਨਾਲ ਪੜਦੇ ਨਾਲ ਜਾਂਦੇ ਰਹੇ ਵੀ ਤੁਸੀਂ ਚੱਲ ਜੇ ਹੁਣ ਕੁੜੀ ਤਾਂ ਮੁੱਕਰ ਗਈ ਵੀ ਸਾਡੇ ਪੈਸੇ ਹੀ ਵਾਪਸ ਕਰ ਦਿਓ। ਤਾਂ ਫਿਰ ਉਹ ਟਾਲ ਮਟੋਲ ਅਸੀਂ ਮਨਾਉਣੇ ਆ ਜੀ, ਕਰਦੇ ਆ ਕੁੜੀ ਨੂੰ ਇੱਦਾਂ ਉੱਦਾਂ, ਤਾਂ ਪਰ ਉਹ ਕਿਸੇ ਗੱਲ 'ਤੇ ਨਹੀਂ ਆਏ, ਸਾਨੂੰ ਟਾਲ ਮਟੋਲ ਕਰਦੇ ਰਹੇ ਉਹ ਦੋ ਤਿੰਨ ਮਹੀਨੇ। ਤਾਂ ਸਾਨੂੰ ਫਿਰ ਬਾਅਦ 'ਚੋਂ ਆਏ ਸੀ ਰਿਸ਼ਤੇ ਰੁਸ਼ਤੇਦਾਰਾਂ ਨੇ ਵੀ ਦੱਸਤਾ ਵਿੱਚ ਉਹਨਾਂ ਦਿਆਂ ਨੇ ਵੀ ਤੁਹਾਡੇ ਪੈਸੇ ਨਹੀਂ ਦੇਣੇ। ਇਹ ਤੋਂ ਬਾਅਦ ਅਸੀਂ ਫਿਰ ਐਸ ਐਸ ਪੀ ਦੇ ਦਰਖਾਸਤ ਦਿੱਤੀ, ਤਾਂ ਡੀ ਐਸ ਪੀ ਸਾਹਿਬ ਨੇ ਵੀ ਸੱਦਿਆ ਦੋਵੇਂ ਧਿਰਾਂ ਨੂੰ, ਉੱਥੇ ਵੀ ਐਂ ਗੱਲ ਹੋਈ ਵੀ ਜਾਂ ਤਾਂ ਕੁੜੀ ਘਰੇ ਆ ਜੇ ਅਤੇ ਜਾਂ ਸਾਡੇ ਪੈਸੇ ਦਿੱਤੇ ਜਾਣ। ਉੱਥੇ ਵੀ ਜਾਣੀ ਇਹਨਾਂ ਨੇ ਪੁੱਠੇ ਸਿੱਧੇ ਬਿਆਨ ਹੀ ਦਿੰਦੇ ਸੀਗੇ ਜੋ ਦਿੱਤੇ ਆ, ਵੀ ਇਹਨਾਂ ਨੇ ਧੱਕੇ ਨਾਲ ਵਿਆਹ ਹੋਇਆ, ਸਾਥੋਂ ਦਾਜ ਦਹੇਜ ਦੀ ਮੰਗ ਕਰਦੇ ਆ, ਇਹਨਾਂ ਨੇ ਸਾਡਾ ਪਾਸਪੋਰਟ ਨੱਪ ਲਿਆ ਸੀ, ਇੱਦਾਂ ਉੱਦਾਂ ਜਾਣੀ ਬਿਆਨ ਦਿੰਦੇ ਆ ਬਾਅਦ 'ਚੋਂ।
ਵਿਆਹ ਧੱਕੇ ਨਾਲ ਕਿੱਦਾਂ ਹੋ ਸਕਦਾ? ਤੁਸੀਂ ਕਿਹੜਾ ਕੋਈ ਗੋਲੀਆਂ ਲੈ ਕੇ ਗਏ ਹੋ, ਬੰਦੂਕਾਂ ਲੈ ਕੇ ਗਏ ਹੋ?
ਜਾਣੀ ਉਹ ਤਾਂ ਹਾਂਜੀ, ਉਹ ਤਾਂ ਫਿਰ ਉਹ ਦੱਸਣ ਉਹਨਾਂ ਨੂੰ ਪੁੱਛੋ ਤੁਸੀਂ ਵੀ ਧੱਕੇ ਨਾਲ ਵਿਆਹ ਕਿਵੇਂ ਹੋ ਜਾਊਗਾ। ਉਹ ਤਾਂ ਉਹ ਕਹਿ ਰਹੇ ਆ ਹੁਣ, ਉਹ ਤਾਂ ਹੁਣ ਇੱਦਾਂ ਵੀ ਕਹਿ ਰਹੇ ਆ ਜੀ ਵੀ ਮੁੰਡਾ ਵੀ ਚਿੱਟਾ ਲਾਉਂਦਾ, ਇੱਦਾਂ ਉੱਦਾਂ ਕਰੈਕਟਰਲੈਸ ਹੈ। ਉਹਦਾ ਜਿੱਦਾਂ ਕੋਈ ਰਾਹ 'ਚ ਜਾਂਦੇ ਨੇ ਉਹਨਾਂ ਨੂੰ ਪੁੱਛਦਾ ਹੀ ਕੋਈ ਨਾ ਕੋਈ ਬਈ ਕੀ ਚੱਕਰ ਪੈ ਗਿਆ। ਹੁਣ ਸੱਚੇ ਹੋਣ ਮਾਰੇ ਉਹਨਾਂ ਨੇ ਤਾਂ ਕਹਿਣਾ ਹੀ ਹੈ, ਐਲੀਗੇਸ਼ਨ ਤਾਂ ਲਾਉਣੇ ਹੀ ਬਾਅਦ 'ਚ।
ਚਲੋ ਤੁਸੀਂ ਇਹ ਗੱਲ ਕਹਿਤੀ ਹੈ, ਪਿੰਡ ਨਾਲ ਖੜਾ ਇੱਥੇ ਮੌਜੂਦ ਹੈ। ਬਾਪੂ ਜੀ, ਮੁੰਡਾ ਚਿੱਟਾ ਚੁੱਟਾ ਲਾਉਂਦਾ, ਕੀ ਚੱਕਰ?
ਨਾ ਨਾ, ਜਮਾਂ ਨਹੀਂ ਲਾਉਂਦਾ। ਸਾਰਾ ਪਿੰਡ ਅਗਵਾਈ ਦੇਊ ਇਹ ਮੁੰਡੇ ਦੀ। ਕੋਈ ਚਿੱਟਾ ਨਹੀਂ, ਸ਼ਰਾਬ ਵੀ ਨਹੀਂ ਪੀਂਦਾ। ਚਿੱਟਾ ਤਾਂ ਬਹੁਤ ਦੂਰ ਦੀ ਗੱਲ ਆ, ਤੇ ਚਿੱਟਾ ਨਹੀਂ ਪੀਂਦਾ। ਇਹਦਾ ਪਰਿਵਾਰ ਹੀ ਇੱਡਾ ਬਹੁਤ ਜ਼ਿਆਦਾ ਸ਼ਰੀਫ ਆ, ਕੋਈ ਇਹੋ ਜਿਹੀ ਗੱਲ ਨਹੀਂ। ਇਹਨਾਂ ਨਾਲ ਠੱਗੀ ਵੱਜੀ ਆ।
ਇਹ ਅੱਜ ਮੁੰਡਾ ਕਹਿ ਰਿਹਾ ਮੈਂ ਡਿਪਰੈਸ਼ਨ ਦਾ ਮਰੀਜ਼ ਹੋ ਗਿਆ, ਮੈਨੂੰ ਗੱਲਾਂ ਭੁੱਲ ਜਾਂਦੀਆਂ। ਇਹ ਪਹਿਲਾਂ ਇੱਦਾਂ ਦਾ ਸੀਗਾ?
ਇਹਦਾ ਪੂਰਾ ਸੀਗਾ ਜੀ, ਇੰਟੈਲੀਜੈਂਟ ਸੀਗਾ। ਇਹ ਤਾਂ ਹੁਣ ਅੱਧਾ ਰਹਿ ਗਿਆ ਉਦੋਂ।
ਇਹਦਾ ਪਹਿਲਾਂ ਬਹੁਤ ਵਧੀਆ ਸੀ ਮੁੰਡਾ, ਬਹੁਤ ਜ਼ਿਆਦਾ। ਕੋਈ ਸਾਂਝਾ ਕੰਮ ਕਰਨਾ ਇਹਨੂੰ ਸੱਦਣਾ ਵੀ ਗੁਰਜੀਤ ਆ ਯਾਰ, ਆਪਾਂ ਗੁਰ ਗੁਰੂ ਘਰ ਕੰਮ ਕਰਨਾ ਜਾਂ ਕੋਈ ਪੰਚਾਇਤ ਦਾ ਕਰਨਾ, ਇਹ ਜਾਂਦੇ ਸੀ ਮੂਹਰੇ ਲੱਗ ਕੇ। ਇਹਨਾਂ ਦਾ ਜਿਹੜੀ ਜ਼ਮੀਨ ਆ, ਇਹਦੇ ਕੋਲ ਚਾਰ ਕਿੱਲੇ ਜ਼ਮੀਨ ਆ, ਚਾਰੇ ਕਿੱਲੇ ਦੀ ਗਹਿਣੇ ਹੋ ਗਈ। ਗੱਡੀ ਸੀ ਇਹਦੇ ਕੋਲੇ, ਗੱਡੀ ਵੇਚਤੀ ਇਹਨੇ। ਸੋਨਾ ਆਪਦੀ ਮਾਂ ਦਾ ਇਹਨੇ ਵੇਚ ਲਿਆ, ਇਹਨੇ ਰੱਖਿਆ ਤਾਂ ਆਪਦੇ ਕੋਲੇ ਕੱਖ ਨਹੀਂ। ਠੱਗੀ ਵੱਜੀ ਇਹਦੇ ਨਾਲ, ਠੱਗੀ ਮਾਰ ਕੇ ਬਸ। ਜਦੋਂ ਇਹੀ ਦੱਸਦਾ ਹੁਣ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਵੀ ਜਦੋਂ ਜਾ ਕੇ ਉੱਥੇ ਉਹਨੇ ਮੈਸੇਜ ਬਿਆਨ ਦਿੱਤੇ ਵੀ ਤੂੰ ਮੈਂ ਵੀ ਵਿਆਹੀ ਆ ਕਿ ਨਹੀਂ, ਉਹ ਕਹਿੰਦੀ ਨਹੀਂ ਮੈਂ ਤਾਂ ਅਨਮੈਰਿਡ ਹਾਂ।
ਯਕੀਨ ਤਾਂ ਨਹੀਂ ਹੁੰਦਾ ਹੋਣਾ ਵੀ ਮੇਰੇ ਨਾਲ ਆਹ ਸਭ ਕੁਝ ਹੋ ਗਿਆ।
ਇਹ ਤਾਂ ਹੁਣ ਤਾਂ ਚਲੋ ਦੇਖੀ ਜਾਂਦੇ ਹਾਂ, ਹੋ ਹੀ ਗਿਆ ਜਦੋਂ ਜੀ, ਤੇ ਪਰ ਪਹਿਲਾਂ ਨਹੀਂ ਸੀਗਾ ਵੀ ਐਂ ਮੇਰੇ ਨਾਲ ਹੋ ਜਾਊਗਾ।
ਇੱਕ ਵਾਰੀ ਅ, ਅ, ਕੁੜੀ ਦੇ ਫਾਦਰ ਦਾ ਨੰਬਰ ਸਾਡੇ ਕੋਲ ਆਇਆ ਤੇ ਕੁੜੀ ਦੇ ਪਿਓ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੇ ਫੋਨ ਨਹੀਂ ਵੀ ਚੱਕਦੇ ਤਾਂ ਵੀਡੀਓ ਉਹਨਾਂ ਤੱਕ ਜਾ ਰਹੀ ਹੈ। ਜ਼ਰੂਰ ਮੈਂ ਕਹਾਂਗਾ ਵੀ ਆਪਣਾ ਪੱਖ ਜਿਹੜਾ ਹੈ ਉਹ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਨਾਮ ਨਹੀਂ ਲੈਣਾ ਪੂਰਾ।
ਬਲਕਰਨ ਸਿੰਘ।
ਹੈਲੋ।
ਅ, ਸਤਿ ਸ਼੍ਰੀ ਅਕਾਲ ਜੀ, ਮੇਰੀ ਗੱਲ ਬਲਕਰਨ ਸਿੰਘ ਜੀ ਨਾਲ ਹੋ ਰਹੀ ਹੈ?
ਹਾਂਜੀ।
ਅ, ਕੁੰਵਰਜੋਤ ਸਿੰਘ ਗੱਲ ਕਰ ਰਿਹਾ Mitti ਚੈਨਲ ਤੋਂ ਜੀ।
ਅੱਛਾ ਜੀ।
ਉਹ ਮੈਂ ਤੁਹਾਡੇ ਤੋਂ ਵਰਜ਼ਨ ਲੈਣਾ ਸੀ ਤੁਹਾਡਾ, ਕਿਉਂਕਿ ਉਹ ਪੋਸਟ ਵੀ ਕਾਫੀ ਵਾਇਰਲ ਹੋ ਰਹੀਆਂ ਨੇ ਸਿਮਰਨ ਨੂੰ ਲੈ ਕੇ, ਤੇ ਉਸ ਗੱਲ ਦੀ ਅਸਲ 'ਚ ਸੱਚਾਈ ਕੀ ਹੈ ਉਹ ਤੁਹਾਡੇ ਤੋਂ ਜ਼ਰੂਰ ਪਤਾ ਲੱਗ ਸਕੇ ਤਾਂ ਮੈਂ ਕਹਿੰਦਾ ਬਹੁਤ ਵਧੀਆ ਰਹੂਗਾ।
ਅੱਛਾ ਜੀ। ਉਹ ਦੱਸਾਂਗੇ ਜੋ ਜੋ ਕੁਦਰਤੀ ਭਾਣਾ ਹੈ ਤੇ ਕੋਰਟ ਕੋਰਟ ਦੇ ਵਿੱਚ ਚੱਲੀ ਜਾਂਦਾ ਜੀ ਸਾਡਾ ਪ੍ਰੋਸੈਸ।
ਕੋਰਟ 'ਚ ਚੱਲ ਰਿਹਾ?
ਕੋਰਟ 'ਚ ਚੱਲਦਾ ਜੀ, ਹਾਈ ਕੋਰਟ ਦੇ ਵਿੱਚ।
ਨਹੀਂ, ਵੈਸੇ ਚੱਕਰ ਕੀ ਹੋਇਆ? ਕਿਉਂਕਿ ਬੱਚਿਆਂ ਦੇ ਆਪਸੀ ਵੇ-
ਉਹ ਉਹ ਦ- ਉਹ ਦੱਸ ਦਿਆਂਗੇ ਜੀ, ਉਹ ਕਰੀ ਜਾਂਦੇ ਵਾਇਰਲ ਨੂੰ ਕਰਦੇ ਆ।
ਹੂੰ ਮੈਂ ਤਾਂ ਕਹਾਂਗਾ ਜ਼ਰੂਰ ਤੁਸੀਂ ਵੀ ਆਪਣਾ ਪੱਖ ਰੱਖੋ ਮੀਡੀਆ ਸਾਹਮਣੇ।
ਰੱਖ- ਰੱਖਾਂਗੇ ਜੀ, ਜ਼ਰੂਰ ਰੱਖਾਂਗੇ।
ਚਲੋ ਤੁਸੀਂ ਮੇਰਾ ਨੰਬਰ ਆ ਸੇਵ ਕਰ ਲਓ ਤੇ ਜਦੋਂ ਤੁਹਾਨੂੰ ਠੀਕ ਹੈ, ਮੈਂ ਜਦੋਂ ਤੁਸੀਂ ਤੁਹਾਨੂੰ ਹੋਇਆ ਵੀ ਤੁਸੀਂ ਆਪਣਾ ਪੱਖ ਮੀਡੀਆ ਮੂਹਰੇ ਰੱਖ ਸਕਦੇ ਹੋ ਤਾਂ
ਨਹੀਂ, ਜ਼ਰੂ- ਜ਼ਰੂਰ ਰੱਖਾਂਗੇ ਜੀ। ਨਹੀਂ ਨਹੀਂ, ਜ਼- ਜ਼ਰੂਰ ਰੱਖ ਜ਼ਰੂਰ ਰੱਖਾਂਗੇ ਜੀ।
ਜ਼ਰੂਰ ਸਾਡੇ ਨਾਲ ਸਾਂਝਾ ਕਰਿਓ ਸਾਰੀ ਗੱਲਬਾਤ।
ਹਾਂ, ਠੀਕ ਹੈ ਜੀ, ਠੀਕ।
ਠੀਕ ਹੈ ਜੀ, ਧੰਨਵਾਦ। ਇਹ ਤਾਂ ਰੱਬ ਦਾ ਭਾਣਾ ਹੀ ਕਹੀ ਜਾਂਦੇ।
ਹੁਣ ਤਾਂ ਰੱਬ ਦਾ ਭਾਣਾ ਹੀ ਕਹਿਣਾ ਜੀ, ਠੱਗੀ ਮਾਰ ਕੇ ਤਾਂ ਰੱਬ ਦਾ ਭਾਣਾ ਤਾਂ ਮੇਰੇ ਨਾਲ ਹੋਇਆ ਜੀ। ਜੇ ਕੋਈ ਇਹਨਾਂ ਕੋਲੇ ਹੋਵੇ ਪ੍ਰੂਫ ਤਾਂ ਫੇਰ ਦੱਸਣ, ਮੇਰੇ ਕੋਲੇ ਸਾਰੇ ਪ੍ਰੂਫ ਆ ਜੀ, ਥੱਬਾ ਕਾਗਜ਼ਾਂ ਦਾ, ਕੱਲਾ ਕੱਲਾ ਪੈਸਾ ਲੱਗਿਆ ਸਾਰਾ ਕੁਛ। ਇਹਨਾਂ ਨੂੰ ਪੁੱਛੋ, ਇਹ ਇਹਨਾਂ ਨੂੰ ਪੁੱਛੋ ਤੁਹਾਡੇ ਕੋਲੇ ਅੱਠ ਏਕੜ ਜ਼ਮੀਨ ਹੈਗੀ ਆ, ਮੈਨੂੰ ਲਿਖਾਈ ਇਹਨਾਂ ਨੇ।
ਹੁਣ ਤਾਂ ਅਗਲੇ ਕਿ ਅਗਲਿਆਂ ਨੇ ਕਹਿ ਹੀ ਦਿੱਤਾ ਸੀ ਆਪਣਾ ਪੱਖ ਨਹੀਂ ਰੱਖਣਾ, ਤੇ ਅਸੀਂ ਕੀ ਸਵਾਲ ਪੁੱਛੇ ਉਹਨਾਂ ਤੋਂ?
ਹਾਂ ਹਾਂ,
ਹਾਂਜੀ ਹਾਂਜੀ, ਉਹ ਤਾਂ ਫਿਰ ਹਾਂਜੀ ਹਾਂਜੀ।
ਅਗਲੇ ਨੇ ਕਹਿ ਹੀ ਦਿੱਤਾ ਅਸੀਂ ਰੱਖਾਂਗੇ, ਜਦੋਂ ਰੱਖਣਗੇ ਉਦੋਂ ਜ਼ਰੂਰ ਸਵਾਲ ਪੁੱਛਾਂਗੇ ਉਹਨਾਂ ਨੂੰ।
ਹੂੰ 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 ਹੂੰ।
ਉਦੋਂ ਪੁੱਛਿਆ ਜੀ।
ਕੋਈ ਕੁਛ ਨਹੀਂ ਪੱਖ ਰੱਖਣਾ ਜੀ। ਜਦੋਂ ਸੱਚੇ ਬੰਦੇ ਨੂੰ ਕੋਈ ਵੀ ਐਲੀਗੇਸ਼ਨ ਲੱਗਦਾ ਨਾ, ਉਹਦੇ ਅੰਦਰ ਲਾਟ ਮੱਚਦੀ ਹੈ ਜੀ।
ਉਹ ਹੋਮ ਹੋਮ ਕੇ ਪੈਂਦਾ।
ਹਾਂਜੀ, ਤੇ ਉਹਨਾਂ ਨੇ ਤੁਹਾਨੂੰ ਫੋਨ 'ਤੇ ਹੀ ਦਸ ਜਵਾਬ ਦੇਣੇ ਸੀ, ਕਹਿਣਾ ਸੀ ਵੀ ਦੱਸੋ।
ਹਾਂ, ਉਹਨਾਂ ਨੇ ਫੋਨ ਤੇ ਹੀ ਕਹਿਣਾ।
ਹੁਣ ਕਿੰਨੇ ਦਿਨ ਹੋ ਗਏ ਜੀ ਇਹ ਵੀਡੀਓ ਚੱਲ ਰਹੀ ਹੈ ਗੁਰਜੀਤ ਸਿੰਘ ਵਾਲੀ, ਤੇ ਹਜੇ ਇਹ ਭਾਣਾ ਹੀ ਦੱਸਦੇ ਆ।
ਉਹਨਾਂ ਦੇ ਭਾਜੀ ਤਾਂ ਨੋਰਮਲ ਗੇਮ ਸੀਗੀ ਵੀ ਚੱਲ ਆਪਦਾ ਕੁੜੀ ਬਾਹਰ ਤੋਂ ਕੱਢ ਲਈ ਆ, ਪੈਸੇ ਪੂਸੇ ਸਾਰੇ ਲਵਾ ਲਏ, ਕਾਲਜ ਬਦਲਣਾ ਸੀ ਉਹ ਫੀਸ ਭਰਾ ਕੇ। ਇਹਨਾਂ ਨੂੰ ਐਂ ਸੀ ਵੀ ਗੁਰਜੀਤ ਸਿੰਘ ਨੂੰ ਐਂ ਸੀ ਵੀ ਮੇਰੇ ਘਰ ਵਾਲੀ ਆ ਅਤੇ ਚੱਲ ਕੋਈ ਗੱਲ ਨਹੀਂ। ਗੁਰਜੀਤ ਦੇ ਡੈਡੀ ਨੂੰ ਐਂ ਸੀ ਵੀ ਇਕੱਲਾ ਮੁੰਡਾ, ਕੋਈ ਚੱਕਰ ਨਹੀਂ, ਜਿੰਨੇ ਲੱਗਦੇ ਲਾਈ ਜਾਂਦੇ, ਵੀ ਆਪਾਂ ਜਵਾਕਾਂ ਲਈ ਕਰਦੇ ਹਾਂ, ਉੱਥੇ ਜਾ ਕੇ ਸੈੱਟ ਹੋ ਜਾਣਗੇ, ਵੀ ਹੋਰ ਆਪਣਾ ਕੋਈ ਖਰਚਾ ਹੈ ਨਹੀਂ ਗਾ, ਆਪੇ ਇਹਨਾਂ ਦੀ ਕਮਾਈ ਆ, ਇਹਨਾਂ ਨੇ ਲਾਉਣੇ ਆ, ਇਹਨਾਂ ਦੀ ਖਾਤਰ ਆਪਾਂ ਕਰਦੇ ਹਾਂ।
ਹੂੰ ਹੂੰ
ਉਹ ਕੁੜੀ ਨੇ ਬਸ ਐਂ ਬਣਾ ਕੇ ਪਲਾਨ ਚੰਗੀ ਤਰ੍ਹਾਂ ਸਾਰਾ ਸ਼ੋਪਿੰਗਾਂ ਸ਼ੋਪਿੰਗਾਂ ਕਰ ਕਰਕੇ, ਉਦੋਂ ਜਦੋਂ ਇੱਥੇ ਸ਼ੋਪਿੰਗਾਂ ਕਰਨ ਜਾਂਦੀ ਹੁੰਦੀ ਸੀ ਨਾਲ ਇਹਦੇ, ਐਂ ਖਾਣ ਪੀਣ ਨੂੰ ਤਾਂ ਵੀ ਚੱਲ ਅੱਜ ਰੈਸਟੋਰੈਂਟ 'ਚ ਜਾਣਾ ਅਤੇ ਜਾਂ ਗੱਡੀ 'ਚ ਬਹਿਣਾ, ਅੱਜ ਫਿਲਮ ਵੇਖਣ ਜਾਣਾ। ਉਦੋਂ ਤਾਂ ਗੁਰਜੀਤ ਸੀਗਾ ਫਿੱਟ, ਜਦੋਂ ਲੱਗ ਗਿਆ ਪੰਤਾਲੀ ਲੱਖ ਰੁਪਈਆ, ਉਹ ਬਾਹਰ ਜਾ ਵੜੀ।
ਹੂੰ
ਕਾਲਜ ਬਦਲਣਾ ਸੀ, ਕਾਲਜ ਦੀ ਫੀਸ ਭਰਾ ਲਈ ਗੁਰਜੀਤ ਤੋਂ, ਫੋਨ ਲੈਣਾ ਸੀ ਫੋਨ ਵਾਲੇ ਉਹ ਇਹ ਤੋਂ ਗੁਰਜੀਤ ਤੋਂ ਮੰਗਾ ਲਏ। ਉਦੋਂ ਬਾਅਦ ਅਤੇ ਇਹ ਅਨਫਿੱਟ ਹੋ ਗਿਆ ਅਤੇ
ਫੋਨ ਵੀ ਮੰਗਵਾਇਆ, ਫੀਸ ਵੀ ਅਲੱਗ ਮੰਗਵਾਈ, ਮਤਲਬ ਜਿਹੜੀ ਪਹਿਲਾਂ ਫੀਸ ਗਈ ਉਸ ਤੋਂ ਵੱਧ ਹੋਰ ਗੁਰਜੀਤ।
ਫੋਨ ਦੇ ਹਾਂਜੀ ਹਾਂਜੀ ਫੋਨ ਕਾ ਕਾਲਜ ਬਦਲਿਆ ਜੀ ਉੱਥੇ, ਕਾਲਜ ਜਿਹੜਾ ਦੂਜਾ ਕਾਲਜ ਚੇਂਜ ਕੀਤਾ, ਉਹ ਵੀ ਫੀਸ ਇਹਨੇ ਗੁਰਜੀਤ ਨੇ ਭਰੀ ਹੈ ਜੀ।
ਹੂੰ
ਫਿਰ ਲੈਪਟੋਪ ਲੈਣਾ ਸੀ, ਉਹ ਵੀ ਇਹਨੇ ਲੈ ਕੇ ਦਿੱਤਾ। ਫਿਰ ਫੋਨਾਂ ਦੀ, ਮੇਰਾ ਫੋਨ ਟੁੱਟ ਗਿਆ, ਫੋਨ ਵੀ ਇਹਨੇ ਲੈ ਕੇ ਦਿੱਤਾ। ਉਦੋਂ ਤਾਂ ਗੁਰਜੀਤ ਸੀਗਾ ਫਿੱਟ, ਜਦੋਂ ਪਤਾ ਵੀ ਹੁਣ ਮੇਰੀਆਂ ਲੋੜਾਂ ਹੋ ਗਈਆਂ ਪੂਰੀਆਂ ਅਤੇ ਹੁਣ ਮੈਂ ਬਸ ਫਿਰ ਜਵਾਬ ਦੇ ਕੇ ਵੀ ਫਿਰ ਮੈਨੂੰ ਫਿੱਟ ਨਹੀਂ। ਫਿਰ ਇਹੀ ਮੁੰਡਾ ਜਿਹੜਾ ਪਹਿਲਾਂ ਹੀਰਾ ਲੱਭਿਆ ਸੀ, ਇਹੀ ਨਸ਼ਾ ਕਰਨ ਲਾ ਤਾ ਇਹਨਾਂ ਨੇ ਵੀ ਇਹ ਭਾਈ ਨਸ਼ਾ ਕਰਦਾ, ਬਸ ਇਲਜ਼ਾਮ ਵੀ ਲਾਉਣੇ ਆ।
ਕਹਿੰਦੇ ਸੀ ਮੁੰਡਾ ਹੀਰਾ।
ਅਤੇ ਹੀਰਾ ਹੀ ਸੀਗਾ ਜਦੋਂ ਲੱਭਿਆ ਸੀਗਾ, ਬਾਅਦ ਚ ਆਂਦੇ ਨਸ਼ਾ ਕਰਦਾ ਜੀ ਇਹ।
ਹੂੰ ਨਹੀਂ, ਪਹਿਲਾਂ ਤੁਹਾਨੂੰ ਪਹਿਲਾਂ ਤੁਹਾਨੂੰ ਕਦੇ ਲੱਗਿਆ ਵੀ ਉਹਨਾਂ ਦੇ ਪਿਤਾ ਨੇ ਕੁਝ ਕਿਹਾ ਹੋਵੇ ਜਾਂ ਕੁਝ ਇੱਦਾਂ ਦੀ ਗੱਲ ਹੋਈ ਹੋਵੇ?
ਬ।
ਕਿਉਂਕਿ ਪਿਤਾ ਨਾਲ ਗੱਲ ਕਰਕੇ ਐਂ ਲੱਗਦਾ ਵੀ ਉਹਨੂੰ ਸ਼ਾਇਦ ਉਸ ਪਿਤਾ ਨੂੰ ਆਪ ਹੀ ਨਹੀਂ ਸਮਝ ਆ ਰਿਹਾ ਵੀ ਹੋ ਕੀ ਰਿਹਾ ਆਸ-ਪਾਸ।
ਹੁਣ ਤਾਂ ਉਹਨੂੰ ਲੱਗਣਾ ਹੀ ਹੈ ਜੀ, ਹੁਣ ਪੈਸੇ ਦੇਣੇ ਪੈਣੇ ਆ ਉਹਨੂੰ।
ਹੂੰ
ਪੈਲੀ ਵੇਚੂਗਾ ਫੇਰ ਹੁਣ ਪੈਸੇ, ਜੇ ਮੇਰਾ ਘਰ ਪੱਟਿਆ ਤਾਂ ਉਹਨਾਂ ਦਾ ਘਰ ਪੈਲੀ ਵਿਕੂਗੀ ਫੇਰ ਹੀ ਪੈਸੇ ਦਿੱਤੇ ਜਾਣੇ ਆ।
ਹੂੰ
ਤੇ ਜੇ ਉਹ ਗਲਤ ਆ, ਜੇ ਸਹੀ ਹੋਣ ਦੱਸਣ ਉਹ ਤਾਂ ਪੱਖ ਰੱਖਣ। ਮੈਂ ਤਾਂ ਕਹਿੰਦਾ ਜ਼ਰੂਰ ਪੱਖ ਰੱਖਣ, ਮੈਂ ਤਾਂ ਚਾਹੁੰਦਾ ਉੱਦਾਂ ਦਾ ਪਤਾ ਨਹੀਂ ਮੂਹਰੇ ਹੀ ਨਹੀਂ ਆ ਰਹੇ ਉਹ ਮੀਡੀਆ 'ਤੇ, ਆਉਣ ਦੱਸਣ ਪੱਖ ਰੱਖਣ ਆਪਦਾ।
ਹੂੰ
ਮੈਂ ਤਾਂ ਉਹਨਾਂ ਨੂੰ ਇੱਥੋਂ ਤੱਕ ਕਹਿੰਦਾ, ਉਹਨਾਂ ਦੇ ਜੇ ਕੋਈ ਹੋਰ ਵੀ ਬੰਦੇ ਆ, ਮੈਂ ਤਾਂ ਕਹਿੰਦਾ ਮੇਰੇ ਦਸਾਂ ਪਿੰਡਾਂ ਦੀ ਉਹ ਪੰਚਾਇਤ ਇਕੱਠੀ ਕਰ ਲੈਣ ਤੇ ਮੈਂ ਆਪਦੇ ਪੇਪਰ ਲੈ ਕੇ ਜਾਊਂਗਾ ਤੇ ਆਪਦੇ ਸਬੂਤ ਲੈ ਕੇ ਜਾਊਂਗਾ। ਜੇਕਰ ਮੈਂ ਝੂਠਾ ਹੋਇਆ ਤਾਂ ਮੈਂ ਸਾਰੇ ਪੈਸੇ ਛੱਡੂੰਗਾ।
ਇਹ ਸਬੂਤ ਹੈ ਕਦੇ ਕਦੇ ਹੈ ਇਹ?
ਇਹ ਸਭ ਡਾਕੂਮੈਂਟ ਹੈ ਜੀ, ਜਿੰਨਾ ਖਰਚਾ ਹੋਇਆ, ਪੈਸਾ ਲੱਗਿਆ, ਜਿੰਨੀਆਂ ਵੀ ਬਾਹਰ ਭੇਜੇ, ਇੱਧਰ ਲੱਗਿਆ, ਸਾਰੇ ਸਬੂਤ ਆ ਜੀ ਇਹ ਪੇਪਰ।
ਹੂੰ ਤੇ ਸਬੂਤ ਵੈਸੇ ਤੁਸੀਂ ਵੀ ਪਹਿਲਾਂ ਇਕੱਠੇ ਕਰੀ ਬੈਠੇ ਸੀ, ਤੁਹਾਨੂੰ ਕੋਈ ਸ਼ੱਕ ਸੀਗਾ?
ਸਬੂਤ ਆ ਜੀ, ਹੁਣ ਜਿੱਥੇ ਵੀ ਆਪਾਂ ਜਾਂਦੇ ਹਾਂ ਹਰੇਕ ਥਾਂ ਬਿੱਲ ਮਿਲਦਾ, ਤਾਂ ਉਹ ਰੱਖਣਾ ਜ਼ਰੂਰੀ ਹੈ ਜੀ ਸਬੂਤ ਵੀ। ਬਿੱਲ ਹੁਣ ਜਿਹੜੀਆਂ ਬੈਂਕ ਸਟੇਟਮੈਂਟਾਂ ਮੈਂ ਕਢਾਈਆਂ, ਬੈਂਕ ਸਟੇਟਮੈਂਟਾਂ ਤਾਂ ਹੁਣ ਹੀ ਕਢਾਈਆਂ, ਬਾਅਦ ਦੇ ਵਿੱਚੋਂ ਪਹਿਲਾਂ ਤਾਂ ਆਪਾਂ ਨੂੰ ਕੀ ਪਤਾ ਸੀ ਵੀ ਇਹ ਗੱਲ ਹੋਣੀ ਹੈ ਕਿ ਨਹੀਂ।
ਹੂੰ
ਹੁਣ ਬੈਂਕ ਸਟੇਟਮੈਂਟਾਂ ਤਾਂ ਆਪਾਂ ਹੁਣ ਹੀ ਲਈਆਂ, ਮੈਂ ਹੁਣ ਕਢਾਈਆਂ ਬੈਂਕ 'ਚੋਂ ਜੀ।
ਹੂੰ ਤੁਹਾਡੇ ਕੋਲ ਲੈਪਟਾਪ, ਫੋਨ, ਇਹ ਸਾਰੀਆਂ ਚੀਜ਼ਾਂ ਮੰਗਵਾਈਆਂ ਗਈਆਂ। ਤੁਸੀਂ ਫੀਸ ਵੀ ਦੁਬਾਰਾ ਆਪਣੀ ਬਾਈ ਕਹਿੰਦੇ।
ਮੈਂ ਪੈਸੇ ਭੇਜੇ ਆ ਜੀ ਉੱਥੇ, ਉਹ ਜਿਹੜੀਆਂ ਬਾਹਰ ਫੀਸਾਂ ਭੇਜੀਆਂ ਉਹਦੇ ਵੀ ਮੇਰੇ ਕੋਲ ਸਟੇਟਮੈਂਟਾਂ ਮੈਂ ਕਢਾਈਆਂ ਹੁਣ ਉੱਥੇ। ਜਾਣੀ ਮੈਨੂੰ ਕਹਿੰਦੀ ਸੀ ਮੈਂ ਲੈਪਟਾਪ ਲੈਣਾ, ਫੋਨ ਲੈਣਾ, ਉੱਥੇ ਬਾਹਰ ਹੀ ਲਿਆ ਇਹਨੇ। ਫੀਸ ਤੋਂ ਐਕਸਟਰਾ ਐਕਸਟਰਾ ਭੇਜਦਾ ਜੀ ਪੈਸੇ ਮੈਂ ਜੀ।
ਹੂੰ।
ਹਾਂਜੀ।
ਤੁਹਾਨੂੰ ਉੱਥੇ ਦੇ ਬੰਦੇ ਤੋਂ ਕਿਸੇ ਤੋਂ ਪਤਾ ਲੱਗਿਆ ਕੁਛ ਆਪਣੀ ਧਰਮ ਪਤਨੀ ਬਾਰੇ? ਜੇ ਕੁਛ ਪਤਾ ਲੱਗਿਆ ਤਾਂ ਤੁਸੀਂ ਦੱਸ ਸਕਦੇ ਹੋ।
ਨਹੀਂ ਨਹੀਂ, ਉੱਥੇ ਜੀ ਮੈਨੂੰ ਕੁਛ ਨਹੀਂ ਪਤਾ ਲੱਗਿਆ। ਹੁਣ ਉੱਥੇ ਜੀ ਮੂੰਹ 'ਤੇ ਮਾਸਕ ਲਾ ਕੇ ਨਿਕਲਦੀ ਹੈ ਜਿੱਥੇ ਵੀ ਜਾਂਦੀ ਹੈ ਇਹ, ਜਿੰਨਾ ਕਿ ਮੈਨੂੰ ਪਤਾ ਲੱਗਿਆ। ਅਤੇ ਮੈਂ ਤਾਂ ਇਹੀ ਕਹਿੰਦਾ ਉੱਥੇ ਜਿੰਨੇ ਐਨ ਆਰ ਆਈ ਵੀਰ ਆ ਵੀ ਇਹਨੂੰ ਨਾ ਤਾਂ ਕਮਰਾ ਦਿੱਤਾ ਜਾਵੇ, ਨਾ ਇਹਨੂੰ ਕੋਈ ਕੰਮ ਦਿੱਤਾ ਜਾਵੇ, ਮੇਰੀ ਮਦਦ ਕੀਤੀ ਜਾਵੇ, ਮੇਰੇ ਕੋਲੇ ਹੈ ਨਹੀਂ ਜੀ ਕੁਛ।
ਤੁਸੀਂ, ਮੈਂ ਇੱਕ ਗੱਲ ਇਹ ਵੀ ਦੇਖਾਂਗਾ, ਤੁਹਾਨੂੰ ਐ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਤੁਹਾਡੀ ਵੀ ਥੋੜ੍ਹੀ ਬਹੁਤੀ ਗਲਤੀ ਹੋਈ ਹੈ ਜਿੱਥੇ ਇੰਨੇ ਕੇਸ ਹੋ ਰਹੇ ਆ? ਅੱਜ ਵੀ ਅਸੀਂ ਉਹ ਲਵਪ੍ਰੀਤ ਵਾਲਾ ਕੇਸ ਯਾਦ ਕਰਦੇ ਹਾਂ, ਅੱਜ ਵੀ ਕਹਿੰਦੇ ਆ ਲਵਪ੍ਰੀਤ ਨੂੰ ਇਨਸਾਫ ਨਹੀਂ ਮਿਲਿਆ।
ਹਾਂਜੀ ਹਾਂਜੀ
ਜਿਹੜੀ ਉਸਦੀ ਧਰਮ ਪਤਨੀ ਸੀ ਉਹ ਕਹਿੰਦੇ ਅਸੀਂ ਡਿਪੋਰਟ ਕਰਾਵਾਂਗੇ, ਡਿਪੋਰਟ ਕਰਾਵਾਂਗੇ, ਡਿਪੋਰਟ ਕਰਾਵਾਂਗੇ।
ਹਾਂਜੀ
ਉਹ ਕੇਸ ਲੋਕੀ ਭੁੱਲ ਗਏ ਵੀ ਹੋਇਆ ਕਿ ਲਵਪ੍ਰੀਤ ਜਿਹੜਾ ਲੋਕਾਂ ਨੂੰ ਸ਼ਾਇਦ ਨਾਮ ਹੀ ਨਹੀਂ ਯਾਦ ਹੋਣਾ।
ਹਾਂਜੀ ਹਾਂਜੀ
ਅਤੇ ਤੁਹਾਨੂੰ ਲੱਗਦਾ ਨਹੀਂ ਵੀ ਇੰਨੇ ਕੇਸ ਪੰਜਾਬ ਦੇ ਵਿੱਚ ਹੋ ਗਏ, ਫਿਰ ਵੀ ਪੰਜਾਬੀ ਅਸੀਂ ਉਸ ਦੇ ਵਿੱਚ ਹੀ ਚਲੇ ਜਾਂਦੇ ਹਾਂ, ਵੀ ਅਸੀਂ ਵਿਸ਼ਵਾਸ ਕਰ ਪੈਂਦੇ ਹਾਂ ਜਾਂ ਸਾਨੂੰ ਬਾਹਰ ਜਾਣ ਦੀ ਚਾਹ ਹੁੰਦੀ ਹੈ?
ਹਾਂਜੀ।
ਇੱਦਾਂ ਨਹੀਂ ਲੱਗਦਾ ਕੁਛ ਨਾ ਕੁਛ ਗਲਤੀ ਆਪਣੇ ਕੋਲ ਵੀ ਹੋਈ?
ਗਲਤੀ ਜੀ ਇੱਦਾਂ, ਵਿਸ਼ਵਾਸ ਤਾਂ ਆਪਾਂ ਫੇਰ ਕਰੀਏ। ਹੁਣ ਤੁਸੀਂ ਦੇਖੋ ਘਰ ਘਰ ਦਾ ਬੱਚਾ, ਘਰ ਘਰ ਦੀਆਂ ਕੁੜੀਆਂ ਬਾਹਰ ਆ।
ਹੂੰ
ਵਿਆਹ ਤਾਂ ਆਪਾਂ ਕਰਾਉਣਾ ਹੀ ਹੈ ਕਿਸੇ ਨਾ ਕਿਸੇ ਨਾਲ, ਕਿਸੇ 'ਤੇ ਜੇ ਯਕੀਨ ਕਰਾਂਗੇ ਫੇਰ ਹੀ ਹੋਊਗਾ ਵਿਆਹ।
ਹੂੰ ਹੂੰ
ਹੁਣ ਇੰਡੀਆ 'ਚ ਤਾਂ ਹੁਣ ਕੋਈ ਘਰੇ ਤਾਂ ਕੋਈ ਕੁੜੀ ਰਹਿ ਹੀ ਨਹੀਂ ਗਈ, ਜਾਂ ਤੁਸੀਂ ਦੇਖ ਲਓ ਆਪ ਹੀ ਧਿਆਨ ਵੱਲ।
ਹੂੰ। ਪਰ ਇਹ ਤਾਂ ਇਹ ਤਾਂ ਇੱਥੇ ਹੀ ਸੀ ਨਾ, ਇਹਨੇ ਬਾਹਰ ਬਾਹਰ ਤੁਸੀਂ ਭੇਜਿਆ ਇਹਨੂੰ।
ਇਹ ਤਾਂ ਚਲੋ ਇੱਥੇ ਮੈਂ ਭੇਜਿਆ, ਚਲੋ ਮੈਂ ਤੁਹਾਨੂੰ ਦੱਸਦਾ, ਜਿਵੇਂ ਤੁਹਾਨੂੰ ਪਹਿਲਾਂ ਵਾਲਾ ਕੇਸ ਦੱਸਿਆ, ਜਿਹੜੇ ਹੁਣ ਬਾਹਰੋਂ ਆ ਕੇ ਵਿਆਹ ਕਰ ਰਹੇ ਆ ਉਹਨਾਂ ਨਾਲ ਵੀ ਫਰੋਡ ਹੋਈ ਜਾਂਦਾ।
ਉਹਨਾਂ ਵੀ ਹੋ ਰਿਹਾ।
ਹਾਂ, ਬਾਹਰੋਂ ਆ ਕੇ ਇੰਡੀਆ ਕਰ ਕਰਾ ਰਹੇ ਕੁੜੀ ਨਾਲ, ਉਹਨਾਂ ਨਾਲ ਵੀ ਫਰੋਡ ਤਾਂ ਹੋਈ ਜਾ ਰਿਹਾ।
ਹੂੰ
ਵੀ ਅੱਜ ਦੇ ਟਾਈਮ 'ਚ ਤਾਂ ਵਿਆਹ ਤੋਂ ਲੋਕ ਡਰਨ ਲੱਗ ਗਏ।
ਹੂੰ।
ਅੱਗੇ ਵਿਆਹ ਹੁੰਦਾ ਸੀਗਾ ਵੀ ਚਾਅ ਚੜ੍ਹਦਾ ਸੀ ਵਿਆਹ ਕਰਨਾ, ਹੁਣ ਤਾਂ ਲੋਕ ਡਰਦੇ ਆ ਵਿਆਹ ਦੇ ਨਾਂ ਤੋਂ ਵੀ।
ਬਿਲਕੁਲ ਸਹੀ ਹੈ। ਲੋਕੀ ਵਿਆਹ ਰਿਸ਼ਤਾ ਆਉਂਦਾ ਤਾਂ ਪਹਿਲਾਂ ਪੂਰੀ ਛਾਣਬੀਣ ਕਰਾਉਂਦੇ ਆ, ਸਭ ਕੁਝ ਕਰਾਉਂਦੇ ਆ। ਲੋਕਾਂ ਲੋਕਾਂ ਨੂੰ ਡਰ ਹੀ ਲੱਗਣ ਲੱਗ ਜਾਂਦਾ ਵੀ ਸਾਡੇ ਨਾਲ ਕੁਝ ਹੋ ਨਾ ਜਾਵੇ।
ਨਹੀਂ ਛਾਣ ਬਾਕੀ ਜੀ ਛਾਣ ਫਰੋਡ ਹੋ ਜਾਂਦਾ।
ਛਾਣਬੀਣ ਤੋਂ ਬਾਅਦ ਵੀ ਫਰੋਡ ਹੋ ਜਾਂਦਾ।
ਹਾਂਜੀ, ਛਾਣਬੀਣ ਤੋਂ ਅਗਲੇ ਦੇ ਮਨ ਦਾ ਹੀ ਆਪਾਂ ਗੱਲ ਕੀ ਬੁੱਝ ਲਾਂਗੇ, ਹੈ ਨਾ ਜੀ। ਜਿਹੜੀ ਮਨ 'ਚ ਅਗਲੇ ਦੇ ਚੱਲੀ ਜਾਂਦਾ ਉਹਦਾ ਆਪਾਂ ਕੀ ਬੁੱਝ ਲਾਂਗੇ।
ਹੂੰ
ਬਾਕੀ ਮੈਂ ਤਾਂ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲਈਆਂ, ਕੋਈ ਜੇ ਮੈਂ ਕਿਸੇ ਏਜੰਟ ਨੂੰ ਪੈਸੇ ਫਸਾਉਂਦਾ, ਏਜੰਟ ਵੀ ਠੱਗੀ ਮਾਰੀ ਜਾਂਦੇ, ਕਿੰਨੇ ਮਾਰਦੇ ਆ। ਮੈਂ ਤਾਂ ਆਪਦੀ ਧਰਮ ਪਤਨੀ ਬਣਾ ਕੇ ਫੇਰ ਹੀ ਪੈਸਾ ਲਾਇਆ, ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲਈਆਂ ਮੈਂ ਉਹਦੇ ਨਾਲ।
ਹੂੰ ਹੂੰ
ਕੋਈ ਬੇਗਾਨੇ ਬੰਦੇ 'ਤੇ ਆਪਾਂ ਜਿਵੇਂ ਕਹਿ ਦਈਏ ਵੀ ਮੈਂ ਪਹਿਲਾਂ ਘਰ ਵਾਲੀ ਬਣਾਇਆ ਉਹਨੂੰ, ਆਪਦੀ ਵਾਈਫ, ਆਪਦਾ ਜੀਵਨ ਸਾਥੀ, ਫੇਰ ਹੀ ਪੈਸਾ ਲਾਇਆ।
ਹੂੰ। ਕਈ ਵਾਰੀ ਅਸੀਂ ਇਹ ਵੀ ਕੇਸ ਦੇਖਦੇ ਹਾਂ ਵੀ ਸਾਰਿਆਂ 'ਚ ਇਹ ਗੱਲ ਹੋ ਜਾਂਦੀ ਹੈ, ਸੈਟਲਮੈਂਟ ਹੋਈ ਹੁੰਦੀ ਹੈ ਵੀ ਇੱਥੋਂ ਵਿਆਹ ਕਰਾ ਲਾਂਗੇ। ਉਹ ਚੀਜ਼ ਗਲਤ ਆ।
ਹੂੰ ਹੂੰ ਹੂੰ।
ਮੈਂ ਡਾਇਰੈਕਟਲੀ ਕਹਿੰਦਾ, ਜਿਹੜਾ ਕਹਿ ਉਹ ਕਰਦਾ ਉਹ ਬਹੁਤ ਗਲਤ ਕਰਦਾ, ਉਹ ਬਹੁਤ ਗਲਤ ਕਰਦਾ ਵੀ ਹਾਂ ਤੁਸੀਂ ਗੁਰੂ ਸਾਹਿਬ ਦੇ ਅੱਗੇ ਲਾਵਾ ਲੈਂਦੇ ਹੋ ਅਤੇ ਉੱਥੇ ਜਾ ਕੇ ਤੁਸੀਂ ਕਹਿ ਉੱਥੇ ਜਾ ਕੇ ਤੁਸੀਂ ਕਹਿੰਦੇ ਹੋ ਵੀ ਅਸੀਂ ਅਲੱਗ-ਅਲੱਗ ਰਹਿ ਲਾਂਗੇ।
ਹਾਂਜੀ ਹਾਂਜੀ ਹਾਂਜੀ। ਗਲਤ ਹੈ। ਉੱਥੇ ਜਾ ਕੇ ਹਾਂਜੀ ਅਲੱਗ ਅਲੱਗ ਇਹੋ ਜਿਹਾ ਕੋਈ ਗੱਲ ਨਹੀਂ। ਮੈਂ ਤਾਂ ਕਹਿੰਦਾ ਕੁੜੀ ਅੱਜ ਵੀ ਘਰੇ ਆ ਜੇ ਸਾਡੇ, ਇੱਕ ਰੁਪਈਆ ਨਹੀਂ ਲੈਂਦੀ,
ਕੁੜੀ ਘਰੇ ਆ ਜਦੋਂ
ਪੈਸੇ ਨਹੀਂ ਲੈਂਦੇ, ਬਸ ਛੱਡੇ ਜਿਹੜਾ ਕੁਛ ਹੋਣਾ ਸੀ ਹੋ ਗਿਆ, ਫਿਰ ਘਰੇ ਆ ਜੇ। ਮੈਂ ਤਾਂ ਅੱਜ ਵੀ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲਈਆਂ, ਮੈਂ ਤਾਂ ਉਹ ਗੱਲ ਤੋਂ ਭੱਜਿਆ ਹੀ ਨਹੀਂ ਜੀ।
ਅੱਜ ਵੀ ਤੁਸੀਂ ਇਹ ਕਹਿੰਦੇ ਵੀ ਕੁੜੀ ਘਰ ਘਰ ਆ ਜਾਏ।
ਹਾਂ ਹਾਂਜੀ ਹਾਂਜੀ, ਮੈਂ ਕਹਿੰਦਾ ਪਿਆ ਇਹ ਗੱਲ।
ਇੰਨਾ ਕੁਛ ਹੋ ਗਿਆ, ਇੰਨਾ ਫਰੋਡ ਹੋ ਗਿਆ, ਫਿਰ ਵੀ ਤੁਸੀਂ ਕਹਿੰਦੇ ਵੀ ਘਰੇ ਆ ਜਾਓ।
ਫਰੋਡ ਪਰ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲਈਆਂ। ਹੁਣ ਤਲਾਕ ਹੁੰਦੇ ਆ, ਅਦਾਲਤ 'ਚ ਤਲਾਕ ਹੋ ਜਾਊਗਾ, ਮਹਾਰਾਜ ਦੀ ਹਜ਼ੂਰੀ 'ਚ ਤਲਾਕ ਹੁੰਦਾ ਵੇਖਿਆ ਤਾਂ ਤੁਸੀਂ ਕਿਤੇ ਦੱਸ ਦਿਓ।
ਸਾਡੇ ਧਰਮ 'ਚ ਤਾਂ ਤਲਾਕ ਸ਼ਬਦ ਹੀ ਨਹੀਂ ਹੈਗਾ।
ਹੈ ਹੈ ਹੀ ਨਹੀਂ ਸ਼ਬਦ, ਇਹ ਤਾਂ ਅਦਾਲਤਾਂ ਦਾ ਬਣਿਆ ਵਾ, ਇਹ ਤਾਂ ਹੁਣ ਬਣਾਇਆ ਲੋਕਾਂ ਨੇ, ਹੁਣ ਕਾਨੂੰਨ ਬਣੇ ਆ ਹਜੇ ਕੱਲ੍ਹ।
ਇਹਦਾ ਸ਼- ਇਹਦਾ ਸ਼
ਤੇ ਮੈਂ ਤਾਂ ਮਹਾਰਾਜ ਦੀ ਹਜ਼ੂਰੀ 'ਚ ਵਿਆਹ ਕਰਾਇਆ, ਮੇਰੀ ਵਾਈਫ ਅੱਜ ਵੀ ਉਹ।
ਬਾਈ ਜੀ, ਸਵਾਲ ਸਾਨੂੰ ਪੁੱਛਣੇ ਚਾਹੀਦੇ ਪੈਂਦੇ ਆ, ਮੈਨੂੰ ਮਨ ਸਾਡਾ ਵੀ ਨਹੀਂ ਕਰਦਾ, ਪਰ ਤੁਹਾਡੀ ਅੱਖਾਂ ਦੇ ਵਿੱਚ ਸਾਰਾ ਦਰਦ ਆ ਰਿਹਾ।
ਹਾਂਜੀ ਹਾਂਜੀ ਹਾਂਜੀ,
ਤੁਹਾਨੂੰ ਸਭ ਕੁਝ ਯਾਦ ਆਉਂਦਾ ਪਿਆ ਕਿ ਕਿੱਦਾਂ ਲਾਵਾਂ ਲਿੱਤੀਆਂ ਗਈਆਂ, ਕਿੱਦਾਂ ਵਾਅਦੇ ਕੀਤੇ ਗਏ ਤੇ ਉਹ ਬਸ ਸਭ ਕੁਝ ਖਤਮ ਕਰ।
ਖਤਮ ਹੋ ਗਿਆ ਸਭ ਕੁਛ। ਹਾਂਜੀ।
ਜਦੋਂ ਬਾਈ ਨੂੰ ਇੱਦਾਂ ਦੇਖਦੇ ਹੋ, ਮਨ ਤਾਂ ਦੁਖਦਾ ਹੋਣਾ ਵੀ ਹੱਸਦਾ ਚਿਹਰਾ ਸੀਗਾ ਤੇ ਹੁਣ ਕੀ ਹੋ ਗਿਆ।
ਉਹ ਹੁੰਦਾ ਹੀ ਆ ਜੀ ਦੁਖੀ ਸਾਰਾ, ਜਿਹੜਾ ਪੂੰਜੀ ਸੀਗੀ, ਕੀ ਪਤਾ ਇਹਦੇ ਡੈਡੀ ਨੇ ਕਿੰਨਾ ਟਾਈਮ ਨਾ ਤਾਂ ਭੁੱਖੇ ਪਿਆਸੇ ਰਹਿ ਕੇ ਜੋੜੇ ਸੀ ਚਾਰ ਛਿੱਲੜ ਵੀ ਆਪਦਾ ਜਵਾਕ ਲਈ ਕੁਛ ਵਧੀਆ ਕਰੂੰਗਾ, ਅਤੇ ਜਿਹੜੇ ਉਹ ਤਾਂ ਲੱਗਣੇ ਸੀਗੇ, ਜਿਹੜੇ ਹੋਰ ਵੀ ਹੁਣ ਜ਼ਮੀਨ ਵੀ ਗਹਿਣੇ ਆ ਬਾਈ ਜੀ। ਅਤੇ ਕਿੱਥੇ ਤਾਂ ਉਹ ਚਾਅ ਸੀਗੇ ਇਹਨਾਂ ਦੇ ਘਰੇ, ਸੱਤ ਦਿਨ ਪਹਿਲਾਂ ਕੰਮ ਚੱਲ ਪਿਆ ਸੀਗਾ ਵਿਆਹ ਦਾ।
ਸੱਤ ਦਿਨ ਪਹਿਲਾਂ।
ਹਾਂਜੀ, ਪੂਰੇ ਧਾਰਮਿਕ ਰੀਤੀ ਰਿਵਾਜ਼ਾਂ ਨਾਲ ਝੰਡੀਆਂ ਝੁੰਡੀਆਂ ਲਾ ਕੇ, ਕੋਠੇ 'ਤੇ ਸਪੀਕਰ ਲਾ ਕੇ, ਵਧੀਆ ਜਾਣੀ ਧੂਮ ਧਾਮ ਨਾਲ ਵਿਆਹ ਕੀਤਾ ਵੀ। ਇਹਨਾਂ ਦਾ ਵਿਆਹ ਦਾ ਸੀਗਾ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਹ ਗੱਲ ਹੋ ਜੂ ਸਾਡੇ ਨਾਲ, ਵੀ ਏਡੀ ਵੱਡੀ ਘਟਨਾ ਵਾਪਰਨੀ ਆ।
ਤਾਂ ਹੁਣ ਗੱਲਬਾਤ ਕੀਤੀ ਹੈ ਬਾਈ ਨਾਲ, ਜ਼ਰੂਰ ਪੁੱਛਣ ਨੂੰ ਤਾਂ ਹੋਰ ਵੀ ਬਹੁਤ ਕੁਝ ਪੁੱਛੀ ਜਾਈਏ, ਪਰ ਮੈਨੂੰ ਲੱਗਦਾ ਵੀ ਜੋ ਕਹਾਣੀ ਆ ਉਹ ਤੁਹਾਡੇ ਤੱਕ ਪਹੁੰਚ ਚੁੱਕੀ ਹੋਈ ਆ। ਅਸੀਂ ਇਹ ਵੀ ਗੱਲ ਕਵਾਂਗੇ ਜ਼ਰੂਰ, ਦੂਜੇ ਪਾਸੇ ਵੀ ਸਾਡੀ ਗੱਲ ਹੋਈ ਹੈ, ਕੁੜੀ ਦੇ ਪਿਤਾ ਨਾਲ ਵੀ, ਸਿਮਰਨ ਦੇ ਪਿਤਾ ਨਾਲ ਵੀ ਸਾਡੀ ਗੱਲ ਹੋਈ ਹੈ। ਮੈਂ ਜ਼ਰੂਰ ਉਹਨਾਂ ਨੂੰ ਕਹੂੰਗਾ ਵੀ ਉਹ ਵੀ ਆ ਕੇ ਆਪਣਾ ਪੱਖ ਰੱਖਣ। ਜੇ ਉਹਨਾਂ ਨੂੰ ਲੱਗਦਾ ਉਹ ਸੱਚੇ ਨੇ ਤਾਂ ਉਹਨਾਂ ਦੀ ਜਿਹੜੀ ਗੱਲ ਉਹ ਅਸੀਂ ਲੋਕਾਂ ਤੱਕ ਜ਼ਰੂਰ ਪਹੁੰਚਾਵਾਂਗੇ, ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਵਾਂਗੇ। ਪਰ ਇਹ ਜਿਹੜੀ ਆਪਣੀ ਗੱਲ ਰੱਖ ਰਹੇ ਹੈ, ਇਹਨਾਂ ਕੋਲ ਸਬੂਤ ਨੇ, ਡਾਕੂਮੈਂਟਸ ਨੇ, ਐਡੇ ਡਾਕੂਮੈਂਟਸ ਆਪਣੇ ਇਹਨਾਂ ਕੋਲ ਨੇ ਤੇ ਇਹ ਕਹਿ ਰਿਹਾ ਵੀ ਅਸੀਂ ਸਭ ਕੁਝ ਜਿਹੜਾ ਖਰਚਾ ਉਹ ਆਪ ਕੀਤਾ ਅਤੇ ਸਾਡੇ ਨਾਲ ਫਰਾਡ ਹੋਇਆ। ਫਰੋਡ ਕਿਸੇ ਏਜੰਟ ਨੇ ਨਹੀਂ ਕੀਤਾ, ਫਰੋਡ ਕਿਸੇ ਬਾਹਰੀ ਨੇ ਨਹੀਂ ਕੀਤਾ, ਫਰੋਡ ਹੈ ਕਹਿ ਰਿਹਾ ਵੀ ਮੇਰੀ ਧਰਮ ਪਤਨੀ ਵੱਲੋਂ ਹੀ ਹੋ ਗਿਆ ਹੈ। ਤੇ ਹੁਣ ਵੀ ਇਹ ਮੁੰਡਾ ਕਹਿ ਰਿਹਾ ਵੀ ਇੱਥੇ ਆ ਜਾਊਗੀ ਤਾਂ ਮੈਂ ਵਸਾ ਲਾਂਗਾ, ਮੈਂ ਸਭ ਕੁਝ ਭੁੱਲ ਜਾਊਂਗਾ ਕਿਉਂਕਿ ਮੇਰੀਆਂ ਜਿਹੜੀਆਂ ਨੇ ਉਹ ਲਾਵਾਂ ਹੋਈਆਂ ਨੇ। ਤਾਂ ਜ਼ਰੂਰ ਤੁਹਾਡੇ ਨਾਲ ਜਿਹੜੀ ਆ ਉਹ ਜਾਣਕਾਰੀ ਇਸ ਦੇ ਮੁਤਾਬਿਕ ਜਿਹੜੀ ਆ ਉਹ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।